ਲੋਕ ਕਹਿੰਦੇ ਆ ਜੀ ਬਿਆਲੀ ਇੰਚ ਦੀ ਲੈਣੀ ਆ, ਚਾਲੀ ਪਲੱਸ ਬੱਕਰੀ ਲੈਣੀ ਆ। ਬਾਈ ਜੀ ਤੁਸੀਂ ਆਹ ਬਲੱਡ ਲਾਈਨ ਜੇ ਲੈਣੀ ਆ ਨਾ, ਆਹ ਬਲੱਡ ਲਾਈਨ, ਚਾਹੇ ਤੁਸੀਂ ਤੇਤੀ ਇੰਚ ਦੀ ਬੱਕਰੀ ਲੈ ਜਾਓ, ਮੇਰੇ ਹਿਸਾਬ ਨਾਲ ਬੁੱਧੂ ਜੇ ਕਿਤੇ ਮਿਹਨਤ ਤਰਲਾ ਕਰਕੇ ਤੁਹਾਡੀ ਖੈਰ ਪਾ ਦੇਵੇ ਨਾ ਝੋਲੀ 'ਚ, ਤੇਤੀ ਇੰਚ ਦੀ ਬੱਕਰੀ ਬਿਆਲੀ ਇੰਚ ਦੀ ਬੱਕਰੀ ਦੇ ਭਿਉਂ ਕੇ ਛਿੱਤਰ ਮਾਰ ਇਹਨਾਂ ਦੀ ਆ। ਇਹ ਇਹ ਵੀ ਇੱਕ ਕਿਸਮ ਦੀ ਟਿਊਬ ਆ ਲੱਗੀ ਪ੍ਰਮਾਤਮਾ ਵੱਲੋਂ। ਜਿਹੜੀ ਇਹਦੀ ਟਿਊਬ ਆ, ਇਹਦੀ ਟਿਊਬ ਦੇ ਵਿੱਚ ਇੱਕ ਵੀ ਪੈਂਚਰ ਪ੍ਰਮਾਤਮਾ ਵੱਲੋਂ ਨਾ ਹੋਵੇ ਤਾਂ ਇਹ ਬੱਕਰੀ ਬਾਈ ਜੀ ਢਾਈ ਲੀਟਰ ਤੋਂ ਉੱਤੇ ਦੁੱਧ ਕੱਢ ਸਕਦੀ ਹੈ ਆਰਾਮ ਦੇ ਨਾਲ। ਜਿੱਦਾਂ ਬੁੱਧੂ ਨੇ ਦੱਸਿਆ ਵੀ ਤਕਰੀਬਨ ਕੁਛ ਗ੍ਰਾਮ ਘੱਟ ਅੱਠ ਲੀਟਰ ਦੁੱਧ ਤਿੰਨ ਚਵਾਈਆਂ ਦਾ। ਇਸੇ ਤਰ੍ਹਾਂ ਹੀ
ਇਹ ਆਪਣਾ ਪੁਰਾਣਾ ਘਰ ਦੀਆਂ ਬੱਕਰੀਆਂ ਦਾ ਜਾੜਾ ਜੀ ਇਹ। ਅੱਜ ਤੁਹਾਨੂੰ ਇਹ ਜੱਦੀ ਪੁਸ਼ਤੀ ਜੱਦੀਆਂ ਬਾੜੇ ਦੇ ਵਿੱਚ ਇਹ ਲਾਣੇਦਾਰ ਬਜ਼ੁਰਗ ਦਾਦੇ ਪੜਦਾਦਿਆਂ ਨੇ ਰੱਖੀਆਂ ਨੇ ਨਾ, ਇਹ ਉਹਨਾਂ ਦੀ ਬਲੱਡ ਲਾਈਨ ਹੈ ਜੀ ਇਹ। ਆਪਣੀ ਕੋਈ ਨਹੀਂ, ਆਪਾਂ ਨੂੰ ਤਾਂ ਬਣੀਆਂ ਬਣਾਈਆਂ ਆਪਾਂ ਨੂੰ ਤਾਂ ਮਿਲੀਆਂ ਨੇ ਜੀ। ਉਹੀ ਅੱਜ ਆਪਾਂ ਕਹਿ ਦਈਏ ਵੀ ਅਸੀਂ ਐ ਬੱਕਰੀ ਲਈ ਆਪਾਂ ਨੇ ਵੀਰੇ ਦੋ ਦੋ ਲੱਖ ਦੀ ਵੀ ਲਈ ਆਪਾਂ ਨੇ, ਦੋ ਲੱਖ ਵਾਲੀ ਤੇ ਮਾਣ ਨਹੀਂ ਕਰਿਆ, ਜਿਹੜੀ ਘਰੇ ਜੰਮੀ ਹੈ ਸਾਨੂੰ ਤਾਂ ਉਹਦੇ ਤੇ ਮਾਣ ਕਰਿਆ ਸੀ।
ਭਰੇ ਭਰੇ ਖਜ਼ਾਨੇ ਮਿਲ ਗਏ ਤੁਹਾਨੂੰ ਹੈ ਜੀ।
ਤਾਂ ਕੋਈ ਦੋ ਲੱਖ ਦੀ ਬੱਕਰੀ ਕਹਿ ਦਿੰਦਾ, ਮੈਂ ਦੋ ਲੱਖ ਦੀ ਖੁਦ ਆਪ ਲੱਤੀ ਵੀ ਹੈ, ਵੇਚੀ ਵੀ ਹੈ। ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਵਿੱਚ ਕੋਈ ਬੰਦਾ ਬਾਂਹ ਕੱਢ ਕੇ ਕਹਿ ਦੇਵੇ ਮੇਰੇ ਤੇ ਉੱਪਰ ਨੂੰ ਬੱਕਰੀ ਵੇਚੀ ਹੋਵੇ ਕਿਸੇ ਨੇ ਨਾ, ਕੋਈ ਮਾਨਾ ਹੀ ਕਰਕੇ ਦੇਖ ਲਵੇ। ਫਤਿਹਗੜ੍ਹ ਸਾਹਿਬ ਜ਼ਿਲ੍ਹੇ 'ਚੋਂ ਆਪਾਂ ਨੇ ਬੱਕਰਾ ਬੱਕਰੀ ਦੁੱਧ ਚੋਆਈ ਮੁਕਾਬਲਾ ਡਟ ਕੇ ਲੜੇ ਆ ਚੀਜ਼ਾਂ ਵੀਰੇ। ਕੋਈ ਐਂ ਤਾਂ ਕਹੇ ਦਿੰਦਾ, ਚਮੜੀ ਫੜ ਫੜ ਕੇ ਹਰੇਕ ਦਿਖਾ ਦਿੰਦਾ, ਸਾਡੀ ਛੇ ਲੀਟਰ ਦਿੰਦੀ ਹੈ, ਸਾਡੀ ਸੱਤ ਲੀਟਰ ਦਿੰਦੀ ਹੈ। ਅਸੀਂ ਵੀਰੇ ਕੋਈ ਚਮੜੀ ਨਾਲ ਮੈਟਰ ਨਹੀਂ ਕਰਦੇ, ਸਿਰਫ ਅਸੀਂ ਇੱਕ ਨਸਲ ਤੇ ਬਲੱਡ ਲਾਈਨ ਤੇ ਬਸ ਮੈਟਰ ਕਰਦੇ ਹਾਂ ਅਸੀਂ ਤਾਂ। ਸਾਡਾ ਤਾਂ ਇਹ ਚੀਜ਼ ਨਾਲ ਉਹ ਆ। ਹੁਣ ਲੋਕ ਕਹਿ ਦਿੰਦੇ ਆ ਸਾਡੇ ਕੋਲੇ ਬਰੀਡਰ ਨੇ ਤਕੜੇ ਤਕੜੇ, ਆ ਬਾਬਾ ਜੀ ਨੇ ਮੁੱਲਾਂਪੁਰ ਮੇਲਾ ਕਰਵਾਇਆ ਤਾਂ ਉਹਨਾਂ ਕੋਲੇ ਨਸਲ ਵਾਲੀ ਤਕੜੀ ਦੀ, ਉੱਥੇ ਗਏ ਕਾਤੇ ਨਹੀਂ ਉਹ ਫਿਰ? ਠੀਕ ਹੈ ਜੀ, ਉਹ ਆਪਣੇ ਘਰੇ ਬਰੀਡਾਂ ਨੇ ਉਹਨਾਂ ਦੇ, ਤਾਂ ਬਾਹਰ ਵਾਸਤੇ ਬਰੀਡਾਂ ਨਹੀਂ। ਇਹ ਚੋਰ ਠੱਗੇ ਲੋਕਾਂ ਤੇ ਬਚੋ ਤੁਸੀਂ, ਇਹ ਬਰੀਡ ਵਾਸਤੇ ਨਾ ਕਹਿਣਾ ਸੰਘਰਸ਼ ਲੜਨਾ ਬਹੁਤ ਔਖਾ ਹੈ।
ਬੁੱਧੂ ਸਿੰਘ ਜੀ, ਮੈਂ ਤੁਹਾਨੂੰ ਦੱਸਾਂ ਗੱਲ ਤੋਂ ਅਸੀਂ ਗੱਲ ਕਹਿਤੀ ਆ, ਜਿਹੜੇ ਇਹ ਇਹ ਸਟੰਟ ਨੇ ਨਾ, ਇਹ ਸਿਰਫ ਇੱਕ ਭੋਲੇ ਭਾਲੇ ਲੋਕਾਂ ਨੂੰ ਫਸਾਉਣ ਦੇ ਲਈ ਤੇ ਗਾਹਕ ਨੂੰ ਬੰਨਣ ਦੇ ਲਈ, ਗਾਹਕ ਬੰਨਣ ਵਾਸਤੇ ਬਾਈ ਜੀ ਇਹ ਦਿੱਤੇ ਜਾਂਦੇ ਆ।
ਹਾਂ ਜੀ, ਹਾਂ ਜੀ, ਹਾਂ, ਫਸਾਉਣ ਦੇ ਲਈ, ਬੰਨਣ ਦੇ ਲਈ।
ਦੇਖੋ ਜੀ, ਸਭ ਤੋਂ ਵੱਡਾ ਬੱਕਰਾ, ਸਭ ਤੋਂ ਵੱਡਾ ਬੱਕਰਾ ਬਾਈ ਜੀ, ਮੈਂ ਕਹਿੰਦਾ ਵੀ ਚਲੋ ਹੋਣਾ ਵੀ ਚਾਹੀਦਾ, ਜੇ ਹੋਇਆ ਹੈ ਵੀ ਹੈਗਾ ਤੇ ਵੱਡਾ ਬੱਕਰਾ, ਵੱਡੇ ਬੱਕਰੇ ਦੀਆਂ ਧੀਆਂ ਕਿੱਥੇ ਚਲੇ ਗਈਆਂ?
ਹਾਂ ਜੀ, ਹਾਂ ਜੀ।
ਵੱਡੇ ਬੱਕਰੇ ਤੋਂ ਲੱਗੀਆਂ ਹੋਈਆਂ ਬੱਕਰੀਆਂ ਕਿੱਥੇ ਚਲੇ ਗਈਆਂ? ਉਹਨਾਂ ਨੇ ਤਿੰਨ ਕਿਲੋ ਦੁੱਧ ਵੀ ਨਹੀਂ ਕੱਢ ਸਕਦੀਆਂ ਉਹ।
ਬਾਈ ਜੀ, ਜਿਨ੍ਹਾਂ ਦੇ ਘਰੇ ਅੜਤਾਲੀ ਅੜਤਾਲੀ ਉਣੰਜਾ ਉਣੰਜਾ ਇੰਚ ਦੇ ਬਰੀਡਰ ਨੇ ਨਾ, ਉਹ ਸਾਡਿਆਂ ਕੋਲੇ ਵਰਗਿਆਂ ਕੋਲੇ ਬੱਕਰੀ ਗੱਭਣ ਕਰਾਉਣ ਵਾਸਤੇ ਬੱਕਰੀ ਚੱਕ ਕੇ ਸਾਡੇ ਘਰੇ ਲੈ ਕੇ ਆਉਣੇ ਆ। ਉਹਨਾਂ ਦੇ ਬਰੀਡਰ ਕਿੱਥੇ ਜਾਂਦੇ ਆ ਫਿਰ ਬਈ? ਉਹ ਲੋਕਾਂ ਨੂੰ ਝਾਂਸਾ ਦੇ ਕੇ, ਬੱਚੇ ਤਾਂ ਹੁੰਦੇ ਆ ਸਾਡੇ ਵਰਗਿਆਂ ਦੇ ਬੱਕਰੇ ਦੇ, ਲੋਕਾਂ ਨੂੰ ਹੀ ਫਸਾ ਫਸਾ ਕੇ ਅੜਤਾਲੀ ਇੰਚ ਦੇ ਤੇ ਉਣੰਜਾ ਇੰਚ ਦੇ ਤੇ ਹੋ ਜਾਂਦੇ ਆ ਫਿਰ ਉਹ। ਇਹ ਚੀਜ਼ਾਂ ਤੇ ਬਚਿਆ ਕਰੋ, ਅਫਵਾਹਾਂ ਨੇ ਇਹ, ਅਫਵਾਹਾਂ ਤੇ ਬਚਣ ਵਾਸਤੇ ਨਾ ਇਹ ਚੋਰ ਠੱਗਾਂ ਦਾ ਜਾਣੀ ਤੇ ਅੱਜ ਦੌਰ ਚੱਲਦਾ, ਬਸ ਰਹਿ ਗਏ ਛੇ ਕੁ ਮਹੀਨੇ ਇਹਨਾਂ ਦਾ ਦੌਰ ਦਾ, ਉਹਦੇ ਬਾਅਦ ਇਹ ਵਿਹਲੇ ਹੋ ਕੇ ਬਹਿ ਜਾਣਗੇ, ਇਹਨਾਂ ਦਾ ਕੋਈ ਉਹ ਨਹੀਂ ਹੈਗਾ।
ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਬਾਈਆਂ ਨੂੰ, ਆਪਣੇ ਰਾਜੂ ਗੋਟ ਫਾਰਮ ਦੇ ਅਫੀਸ਼ੀਅਲ YouTube channel ਉੱਪਰ ਸਵਾਗਤ ਹੈ। ਤੇ ਅੱਜ ਆਪਾਂ ਇਹੋ ਜਿਹੇ ਇਲਾਕੇ ਦੇ ਵਿੱਚ ਪਹੁੰਚੇ ਹੋਏ ਹਾਂ ਜਿੱਥੇ ਕਾਲੀਆਂ ਤੇ ਲੋਹੀਆਂ ਬੱਕਰੀਆਂ ਧੁੰਦ ਨੂੰ ਹੀ ਚੱਲਦੀਆਂ ਆਉਂਦੀਆਂ ਨੇ।
ਤੇ ਬਾਕੀ ਆਪਣੇ ਸਾਰੇ ਬਾਈ ਤੁਸੀਂ ਵੀਡੀਓ ਦੇ ਵਿੱਚ ਪਿੱਛੇ ਦੇਖ ਹੀ ਸਕਦੇ ਹੋ, ਬਹੁਤ ਵੀਰ ਪਹੁੰਚੇ ਹੋਏ ਨੇ ਦੂਰ ਦਰਾਡੇ ਤੋਂ, ਨੇੜੇ ਪਿੰਡਾਂ ਦਿਆਂ ਤੋਂ। ਤੇ ਬਾਕੀ ਸਾਰੀ ਗੱਲਬਾਤ ਆਪਾਂ ਬਾਈਆਂ ਨਾਲ ਕਰਾਵਾਂਗੇ। ਤੇ ਆਪਣੇ ਸਤਿਕਾਰਯੋਗ ਬਾਬਾ ਜੀ ਮਿੱਠੂ ਜੀ ਮੁੱਲਾਪੁਰ ਤੋਂ, ਉਹ ਵੀ ਪਹੁੰਚੇ ਹੋਏ ਨੇ, ਤੇ ਬਾਈ ਰਿਆਸਤ ਆਪਣਾ, ਉਹ ਵੀ ਪਹੁੰਚੇ ਹੋਏ ਨੇ। ਤੇ ਬਾਕੀ ਆਪਾਂ ਤੁਹਾਨੂੰ ਸਾਰੀ ਗੱਲਬਾਤ ਲਵੇ ਜਾ ਕੇ ਬਾਬਾ ਜੀ ਨਾਲ ਕਰਾਉਨੇ ਆ। ਪਹਿਲਾਂ ਸਤਿ ਸ੍ਰੀ ਅਕਾਲ ਬਾਬਾ ਜੀ, ਹੋਰ ਕੀ ਹਾਲ ਚਾਲ ਬਾਬਾ ਜੀ?
ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ? ਬਹੁਤ ਵਧੀਆ ਜੀ, ਬਹੁਤ ਵਧੀਆ।
ਮਾਲ ਪਸ਼ੂ ਲੋਟ ਆ ਜੀ?
ਮਾਲ ਪਸ਼ੂ ਪੂਰਾ ਵਧੀਆ, ਚੜ੍ਹਦੀ ਕਲਾ।
ਤੇ ਮੰਡੀ ਆਪਣੀ ਕਿਹੜੇ ਦਿਨ ਹੁੰਦੀ ਆ, ਉਹ ਵੀ ਦੱਸ ਦਿਓ।
ਮੰਡੀ ਆਪਣੀ ਹਰ ਸ਼ਨੀਵਾਰ ਨੂੰ ਲੱਗਦੀ ਹੈ ਜੀ, ਤੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਲੰਗਰ ਪਾਣੀ ਦਾ ਪੂਰਾ ਵਧੀਆ ਪ੍ਰਬੰਧ ਹੁੰਦਾ ਵਾ।
ਠੀਕ ਹੈ ਬਾਬਾ ਜੀ। ਹਾਂਜੀ,
ਮਾਲ ਡੰਗਰ ਵੀ ਤਕਰੀਬਨ ਬਹੁਤ ਵਧੀਆ ਕੁਆਲਿਟੀ ਚ ਆਉਂਦਾ ਵਾ।
ਬਾਬਾ ਉਰੇ ਆ ਇੱਧਰ, ਇੱਧਰ ਨੂੰ ਆਇਆ, ਉਰੇ ਨੂੰ,
ਠੀਕ ਹੈ ਜੀ,
ਤੇ ਸਾਰੇ ਪਾਲੀ ਤੇ ਵਪਾਰੀ ਵੀਰਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ
ਉਰੇ ਆਇਆ ਬਾਬੇ ਕੋਲ ਨੂੰ, ਉਰੇ
ਵੱਧ ਤੋਂ ਵੱਧ
ਪਹੁੰਚਿਆ ਕਰੋ।
ਨੂੰ ਆਇਆ। ਨਹੀਂ, ਇੱਧਰ ਨੂੰ ਆਇਆ, ਉਰੇ ਨੂੰ।
ਪਹੁੰਚੋ ਜੀ। ਠੀਕ ਹੈ ਜੀ। ਤੇ ਅੱਜ ਆਪਣਾ ਬੁੱਧੂ ਹੋਰਾਂ ਲਵੇ ਕਿਵੇਂ ਬਣਿਆ ਜੀ ਆਉਣ ਦਾ ਪ੍ਰੋਗਰਾਮ?
ਅੱਜ ਸਾਡਾ ਵੈਸੇ ਨਾ ਜੀ ਰਾਤ ਮਨ ਜਿਹਾ ਬਣਿਆ ਸੀਗਾ ਮੇਰਾ ਵੀ ਚੱਲ ਯਾਰ ਇਹ ਗੇੜਾ ਕੱਢ ਕੇ ਆਈਏ ਇੱਧਰ ਵੀਰਾਂ ਕੋਲੇ, ਲਾਲੇ ਕੋਲੇ ਜਾਂ ਬੁੱਧੂ ਕੋਲੇ ਜਾਂ ਤਾਜੂ ਕੋਲੇ, ਵੀ ਚੱਲ ਮਿਲ ਗਿਲ ਕੇ ਆਈਏ।
ਅੱਛਾ ਜੀ। ਹਾਂਜੀ ਹਾਂਜੀ
ਇਹਨਾਂ ਨੇ ਕਿਹਾ ਸੀ ਉਦੋਂ ਦੁੱਧ ਚਵਾਈ ਦੇ ਮੇਲੇ ਤੇ ਬਾਬਾ ਜੀ ਕਦੇ ਪ੍ਰੋਗਰਾਮ ਬਣਿਆ ਤਾਂ ਆਇਓ, ਕਿਉਂਕਿ ਜੇ ਕਹੀਏ ਵੀ ਬਣਿਆ ਬਣਾਉਣੇ ਪੈਂਦੇ ਆ ਪ੍ਰੋਗਰਾਮ, ਤਾਂ ਆਪਦੇ ਆਪ ਤਾਂ ਕਦੇ ਵੀ ਨਹੀਂ ਬਣਦਾ ਪ੍ਰੋਗਰਾਮ।
ਹਾਂਜੀ ਹਾਂਜੀ
ਤੇ ਜਦੋਂ ਮੇਰੇ ਮਨ ਦੇ ਵਿੱਚ ਤਾਰ ਖੜਕੀ ਤੇ ਜਾਨੂੰ ਮੈਨੂੰ ਰਿਆਸਤ ਦਾ ਫੋਨ ਆ ਗਿਆ, ਕਹਿੰਦਾ ਬਾਬਾ ਕੱਲ੍ਹ ਨੂੰ ਕੀ ਕਰਨਾ? ਕਹਿੰਦਾ ਵੀ ਆਪਾਂ ਇਹ ਸੌਦਾ ਲੈ ਕੇ ਆਉਣਾ, ਫਲਾਨੀ ਜਗ੍ਹਾ ਜਾਣਾ। ਤੇ ਇੱਧਰ ਇਹ ਸਾਡਾ ਕੋਈ ਸੀਗਾ, ਇਹਨੇ ਲੈਣਾ ਹੀ ਸੌਦਾ, ਹਜੇ ਅਸੀਂ ਜਾਣਾ ਉੱਥੇ। ਤੇ ਮੈਂ ਕਿਹਾ ਯਾਰ ਮੈਂ ਕੱਲ੍ਹ ਨੂੰ ਜਾਣਾ ਇੱਧਰ ਨੂੰ ਤਾਜੂ ਹੋਣਾ ਕੰਨੀ ਨੂੰ। ਕਹਿੰਦਾ ਫਿਰ ਆਪਾਂ ਇਕੱਠੇ ਹੀ ਚੱਲਾਂਗੇ।
ਠੀਕ।
ਚਲੋ ਇੱਦਾਂ ਸਬੱਬ ਬਣ ਗਿਆ। ਤੇ ਇਹ ਬੁੱਧੂ ਕੋਲੇ ਆਉਣ ਦਾ ਅੱਜ ਤਕਰੀਬਨ ਥੋੜ੍ਹੇ ਟਾਈਮ, ਥੋੜ੍ਹੇ ਮਿੰਟ ਪਹਿਲਾਂ ਹੀ ਬਣਿਆ ਪ੍ਰੋਗਰਾਮ।
ਅੱਛਾ ਜੀ।
ਅਸੀਂ ਖਮਾਣੋਂ ਆ ਕੇ ਫੋਨ ਕੀਤਾ, ਮੈਂ ਕਿਹਾ ਯਾਰ ਵੀ ਤਾਜੂ ਨੇ ਮਿਲਣਾ ਆਪਾਂ ਨੂੰ ਗਿਆਰਾਂ ਕੁ ਵਜੇ, ਬਈ ਆਪਾਂ ਪਹਿਲਾਂ ਚੱਲ ਲਾਲੇ ਕੋਲ ਜਾਈਏ।
ਹਾਂਜੀ, ਠੀਕ ਹੈ।
ਲਾਲੇ ਨੇ ਫੋਨ ਨਹੀਂ ਚੱਕਿਆ, ਇਹ ਬੁੱਧੂ ਨੂੰ ਲਾ ਲਿਆ। ਬੁੱਧੂ ਨੇ ਫੋਨ ਚੱਕਿਆ, ਇਹ ਕਹਿੰਦੇ ਵੀ ਅਸੀਂ ਵੀਡੀਓ ਬਣਾਉਣ ਲੱਗੇ ਆ। ਤੇ ਜਾਨੂੰ ਚਲੋ ਧੰਨਵਾਦ ਇਹਦਾ, ਐਡਾ ਸਤਿਕਾਰ ਦਿੱਤਾ, ਇਹ ਰੁਕ ਗਏ। ਤੇ ਬਾਕੀ ਚਲੋ ਸਾਨੂੰ ਵੀ ਮੌਕਾ ਮਿਲਿਆ, ਇਹਦੇ ਜਾਨਵਰ ਬੜੇ ਵਧੀਆ ਜਾਨਵਰ ਨੇ, ਬਹੁਤ ਸੋਹਣੇ ਸਾਂਭੇ ਹੋਏ ਨੇ।
ਹਾਂਜੀ ਹਾਂਜੀ ਹਾਂਜੀ,
ਬਾਕੀ ਆਹ ਬੱਕਰੀ ਆ ਬਹੁਤ ਚੰਗੀ ਬਲੱਡ ਲਾਈਨ ਦੀ ਆਪਾਂ ਦੇਖ ਰਹੀ ਆ ਵੀ ਜਿਹੜੀ ਇਹਦੀ ਨਸਲ ਆ ਬਾਈ ਜੀ, ਇਹਨੂੰ ਅਸੀਂ ਪਿਓਰ ਬੀਟਲ ਕਹਿ ਸਕਦੇ ਹਾਂ, ਬਿਲਕੁਲ ਪਿਓਰ ਸੌ ਪਰਸੈਂਟ ਜਿਹਨੂੰ ਕਹਿ ਦਈਏ ਉਹ ਆ ਇਹ।
ਸਹੀ ਗੱਲ ਹੈ ਜੀ। ਹਾਂਜੀ
ਤੇ ਸੇਮ ਇਹਦੀ ਕਾਪੀ ਮੇਰੇ ਕੋਲ ਵੀ ਹੁੰਦੀ ਸੀਗੀ, ਚਲੋ ਚੜ੍ਹਾਈ ਕਰ ਗਈ। ਜਿਹੜਾ ਸ਼ਿਵਾ ਬੱਕਰਾ ਵਾ ਬਿਲਕੁਲ ਸੇਮ ਉਹਦੀ ਮਾਂ ਦੀ ਕਾਪੀ ਆ ਇਹ।
ਠੀਕ ਹੈ ਬਾਬਾ ਜੀ।
ਸ਼ਿਵਾ ਬੱਕਰਾ ਜਿਹੜਾ ਮੇਰਾ ਚੈਂਪੀਅਨ ਆ ਅੱਠ
ਹਾਂਜੀ ਹਾਂਜੀ,
ਹਾਂ ਜੀ।
ਮੇਲਿਆਂ ਦਾ, ਬਿਲਕੁਲ ਉਹਦੀ ਮਾਂ ਦੀ ਕਾਪੀ ਆ ਸੇਮ। ਯਾਨੀ ਕਿ ਜੇ ਕਿਤੇ ਅੱਜ ਉਹ ਹੁੰਦੀ ਇਹਨੂੰ ਲੁਕੋ ਲੈਂਦੇ, ਉਹਨੂੰ ਕੱਢ ਲੈਂਦੇ।
ਸਹੀ ਗੱਲ ਹੈ।
ਤੇ ਪ੍ਰਮਾਤਮਾ ਕਿਰਪਾ ਕਰੇ, ਬਹੁਤ ਸੋਹਣੀ ਬੱਕਰੀ ਆ। ਬਾਕੀ ਤਾਂ ਇਹਨੇ ਦੱਸਿਆ ਆਪਾਂ ਨੂੰ ਬੁੱਧੂ ਨੇ ਵੀ ਇਹ ਚੜੈਕ ਮੇਲੇ ਦੀ ਚੈਂਪੀਅਨ ਆ, ਦੁੱਧ ਚਵਾਈ ਦੀ ਸਕੂਟਰੀ ਜੇਤੂ ਆ ਇਹ।
ਹਾਂਜੀ ਹਾਂਜੀ ਬਾਬਾ ਜੀ।
ਹੋਰ ਦੱਸੋ ਜੀ ਤੁਸੀਂ ਵੀ ਕਿੱਦਾਂ?
ਬੁੱਧੂ, ਕਿੰਨਾ ਦੁੱਧ ਕੱਢਿਆ ਜੀ ਉੱਥੇ ਬੱਕਰੀ ਨੇ?
ਇਹਨੇ ਅੱਠ ਕਿਲੋ ਦੇ ਲਵੇ ਕੱਢੇ ਦਾ ਜੀ ਬੱਕਰੀ ਨੇ ਇਹ ਤਿੰਨ ਟਾਈਮਾਂ ਦਾ ਹੀ।
ਤਿੰਨ ਟਾਈਮਾਂ ਦਾ?
ਹਾਂ
ਠੀਕ ਹੈ, ਸਵੇਰ ਸ਼ਾਮ ਤੇ ਫਿਰ ਸਵੇਰ ਨੂੰ।
ਹਾਂ ਜੀ। ਉਹੀ ਲੋਕ ਕਹਿੰਦੇ ਨੇ ਸਾਡੀ ਦੋ ਟਾਈਮ ਅੱਠ ਕਿਲੋ ਦੇ ਦਿੰਦੇ ਆ ਜੀ, ਉਹੀ ਆਪਾਂ ਝੂਠ ਤਫਾਨ ਬੋਲਣ ਵਾਲੀਆਂ ਗੱਲਾਂ ਕਦੇ ਕਰੀਆਂ ਨਹੀਂ ਹੈਗੀਆਂ।
ਨਾ ਨਾ ਨਾ।
ਉਹ ਸਾਹਮਣੇ ਸਾਰਿਆਂ ਦੇ ਆਏ ਜਾਂਦਾ ਰਿਜ਼ਲਟ ਤਾਂ ਆਏ ਜਾਂਦਾ ਜੀ।
ਹਾਂ ਜੀ ਹਾਂ।
ਹਾਂ ਜੀ।
ਬਾਕੀ ਦੁੱਧ ਤਾਂ ਦੇਖੋ ਜੀ, ਜਿਹੜੀ ਨਾਰਮਲ ਦੁੱਧ ਆ, ਆਪਾਂ ਨੂੰ ਪਤਾ, ਆਪਾਂ ਪਾਲੀ ਖੜੇ ਆ। ਨਾਰਮਲ ਦੁੱਧ ਆ ਬਾਈ ਜੀ ਜਿਹੜਾ ਵੱਧ ਤੋਂ ਵੱਧ ਬਾਹਰ ਬੱਕਰੀ ਚਰਦੀ ਦਾ, ਕੋਈ ਵਿਰਲੀ ਬੱਕਰੀ ਆ ਜਿਹੜੀ ਤਿੰਨ ਲੀਟਰ ਦਿੰਦੀ ਨਹੀਂ, ਢਾਈ ਲੀਟਰ ਦੁੱਧ ਆ ਚੰਗੀ ਬੱਕਰੀ ਦਾ। ਤੇ ਦੋ ਤੋਂ ਢਾਈ ਲੀਟਰ ਦੀ ਔਸਤ ਬੱਕਰੀ ਡੇਲੀ ਪਾਈ ਜਾਵੇ ਤਿੰਨ ਚਾਰ ਮਹੀਨੇ ਤਾਂ ਉਹ ਬਹੁਤ ਜ਼ਿਆਦਾ ਦੁੱਧ ਹੁੰਦਾ ਵਾ। ਪਰ ਜਿਹੜੀ ਮੇਲਿਆਂ ਵਿੱਚ ਆਪਾਂ ਇੱਕ ਸਪੈਸ਼ਲ ਤੌਰ ਤੇ ਸਾਂਭ ਲੈਂਦੇ ਆ ਤੇ ਢਾਈ ਲੀਟਰ ਪਲੱਸ ਬੱਕਰੀ ਦੁੱਧ ਕੱਢ ਸਕਦੀ ਆ, ਜੇ ਬੰਦੇ ਦੀ ਮਾਲਕ ਦੀ ਸੇਵਾ ਹੋਵੇ ਤੇ ਬੱਕਰੀ ਦੀ ਬਲੱਡ ਲਾਈਨ ਹੋਵੇ, ਬੱਕਰੀ ਦੇ ਥੱਲਾ ਜਿਹੜਾ ਭਾਂਡਾ ਵਾ ਬਿਲਕੁਲ ਫਰੈਸ਼ ਹੋਵੇ, ਕੋਈ ਉਹਦੇ ਵਿੱਚ ਕੋਈ ਇੱਕ ਪਰਸੈਂਟ ਦੀ ਵੀ ਨਾੜ ਦੇ ਵਿੱਚ ਤਰਾ ਚੜਾ ਨਾ ਹੋਵੇ। ਜਿਹੜੀ ਬੱਕਰੀ ਦੇ ਨਾੜ ਦੇ ਵਿੱਚ ਤਰਾ ਚੜਾ ਹੋ ਗਿਆ, ਮਾਲਕ ਜਿੰਨਾ ਮਰਜ਼ੀ ਜ਼ੋਰ ਲਾ ਲੇ ਬਾਈ ਜੀ, ਉਹ ਪੂਰਾ ਪ੍ਰੋਪਰ ਦੁੱਧ ਨਹੀਂ ਕੱਢੂਗੀ, ਨਹੀਂ ਕੱਢਦੀ, ਕਿਉਂਕਿ ਆਪ ਚਾਹੇ ਜਿੱਡੀ ਮਰਜ਼ੀ ਬਲੱਡ ਲਾਈਨ ਤਕੜੀ ਆ, ਇੱਕ ਵਾਰ ਜਿਹੜੇ ਟਿਊਬ ਨੂੰ ਪੈਂਚਰ ਲੱਗ ਜਾਵੇ ਫਿਰ ਉਹ ਬਾਈ ਜੀ ਉਹ ਪੈਂਚਰ ਵਾਲੀ ਉਹ ਕਹਿਲਾਊਗੀ, ਉਹ ਸ਼ੁੱਧ ਨਹੀਂ ਕਹਿਲਾਉਂਦੀ।
ਨਹੀਂ ਕੱਢਦੀ। ਹਾਂ,
ਇਹੀ ਚੀਜ਼ ਇਹਨਾਂ ਦੀ ਆ, ਇਹ ਇਹ ਵੀ ਇੱਕ ਕਿਸਮ ਦੀ ਟਿਊਬ ਆ ਲੱਗੀ ਪ੍ਰਮਾਤਮਾ ਵੱਲੋਂ। ਜਿਹੜੀ ਇਹਦੀ ਟਿਊਬ ਆ, ਇਹਦੀ ਟਿਊਬ ਦੇ ਵਿੱਚ ਇੱਕ ਵੀ ਪੈਂਚਰ ਪਰਮਾਤਮਾ ਵੱਲੋਂ ਨਾ ਹੋਵੇ ਤਾਂ ਇਹ ਬੱਕਰੀ ਬਾਈ ਜੀ ਢਾਈ ਲੀਟਰ ਤੋਂ ਉੱਤੇ ਦੁੱਧ ਕੱਢ ਸਕਦੀ ਹੈ ਆਰਾਮ ਦੇ ਨਾਲ। ਜਿੱਦਾਂ ਬੁੱਧੂ ਨੇ ਦੱਸਿਆ ਵੀ ਤਕਰੀਬਨ ਕੁਛ ਗ੍ਰਾਮ ਘੱਟ ਅੱਠ ਲੀਟਰ ਦੁੱਧ ਤਿੰਨ ਚਵਾਈਆਂ ਦਾ। ਇਸੇ ਤਰ੍ਹਾਂ ਹੀ ਜਿਹੜਾ ਦਾਰਾ ਸਰੌਦ ਆ ਮੁੱਲਾਪੁਰ, ਜਿਹੜਾ ਆਪਣਾ ਪਿਛਲਾ ਮੇਲਾ ਸੀ ਦੁੱਧ ਚਵਾਈ ਦਾ, ਸੱਤ ਕਿਲੋ ਨੌ ਸੌ ਗ੍ਰਾਮ ਦੁੱਧ ਉਹਦੀ ਬੱਕਰੀ ਨੇ ਕੱਢੇ ਤਿੰਨ ਚਵਾਈਆਂ 'ਚ। ਜਿਹੜਾ ਐਂਤੀ ਮੇਲਾ ਹੋਇਆ ਵਾ, ਐਂਤੀ ਤਾਂ ਤਕਰੀਬਨ ਬਹੁਤ ਜ਼ਿਆਦਾ ਲਾਸ ਹੋਇਆ ਵਾ ਦੁੱਧ ਬੱਕਰੀਆਂ ਦਾ, ਦੋ ਕਿਲੋ ਦੋ ਸੌ ਛਿਹੱਤਰ ਗ੍ਰਾਮ ਦੁੱਧ ਪਹਿਲੀ ਬੱਕਰੀ ਦਾ। ਕੋਈ ਮੈਂ ਚਲੋ ਆਪਾਂ ਕਹਿੰਦੇ ਆ ਵੀ ਬਾਕੀ ਉਹ ਮੇਲੇ ਦੀ ਜੇਤੂ ਆ, ਪਰ ਜੇ ਆਪਾਂ ਕਹੀਏ ਵੀ ਜੇ ਪੁਰਾਣੀਆਂ ਕੋਈ ਬੱਕਰੀ ਸਵੀ ਹੋਈ ਆ ਜਾਂਦੀ ਉੱਥੇ, ਜਿਹੜੀ ਸਵਾ ਦੋ ਲੀਟਰ ਦੁੱਧ ਦੇਣ ਵਾਲੀ ਵੀ ਆ ਜਾਂਦੀ, ਤਾਂ ਵੀ ਉਹ ਬੱਕਰੀ ਮੱਲ ਮਾਰ ਜਾਂਦੀ। ਪਰ ਬਾਕੀ ਉਹ ਜਿਹਨੂੰ ਜਿੱਤ ਦੇਣੀ ਆ ਪਰਮਾਤਮਾ ਨੇ ਉਹਨੂੰ ਹੀ ਦੇਣੀ ਆ, ਭਾਵੇਂ ਕਿ ਡੇਢ ਲੀਟਰ ਵਾਲੀ ਨੂੰ ਪਰਮਾਤਮਾ ਨੇ ਲਿਖਤੀ ਕਿਸਮਤ ਵਿੱਚ, ਉਦੋਂ ਉੱਤੇ ਕੋਈ ਜਾ ਨਹੀਂ ਸਕਦਾ। ਇਹ ਕਰਨਾ ਹੁੰਦਾ ਵਾ ਪਰਮਾਤਮਾ ਨੇ, ਜਿੱਤ ਦੇਣੀ ਹੁੰਦੀ ਆ, ਸਿਹਰਾ ਬੰਨਣਾ ਪਰਮਾਤਮਾ ਨੇ। ਤੇ ਇਹ ਨਹੀਂ ਪਤਾ ਵੀ ਜਿੱਦਾਂ ਕਹਿ ਦਈਏ ਵੀ ਪਿੰਗਲੇ ਤੋਂ ਵੀ ਪਰਬਤ ਚੜ੍ਹਾਉਂਦਾ ਪਿੰਗਲੇ ਨੂੰ ਪਰਮਾਤਮਾ। ਤੇ ਬਾਕੀ ਬੁੱਧੂ ਵੀਰ ਦੀਆਂ ਬੱਕਰੀਆਂ ਬਹੁਤ ਸਾਂਭੀਆਂ ਨੇ, ਸਾਰੀਆਂ ਹੀ ਬੱਕਰੀਆਂ ਤਕਰੀਬਨ ਬਹੁਤ ਚੋਟੀ ਦੀਆਂ ਨੇ, ਸਾਰੀਆਂ ਹੀ ਪਿਓਰ 'ਚ ਆ, ਬਲੱਡ ਲਾਈਨ ਬਹੁਤ ਤੱਕ ਸੰਭੀ ਸਾਂਭੀ ਹੋਈ ਆ ਵੀਰ ਨੇ। ਇਸੇ ਤਰ੍ਹਾਂ ਹੀ ਇਹ ਸਾਂਭਣੀਆਂ ਚਾਹੀਦੀਆਂ ਬਾਈ ਜੀ, ਰੁਪਈਏ ਵੱਟ ਲੈਂਦਾ ਅਗਲਾ, ਬਾਅਦ ਵਿੱਚ ਆਪਾਂ ਪਛਤਾਉਂਦੇ ਫਿਰਦੇ ਆ, ਠੂਠਾ ਚੱਕ ਕੇ ਤੁਰੇ ਫਿਰਦੇ ਆ ਵੀ ਉਹ ਤੋਂ ਲੈ ਲਈਏ, ਉਹ ਤੋਂ ਲੈ ਲਈਏ। ਹੁਣ ਜਿਵੇਂ ਅਸੀਂ ਤੁਰੇ ਫਿਰਦੇ ਆ, ਅਸੀਂ ਪੱਠਾਂ ਲੱਭਦੇ ਫਿਰਦੇ ਆ ਲੋਕਾਂ ਕੋਲੇ, ਕਿਉਂਕਿ ਮੈਂ ਤਾਂ ਚਲੋ ਨਵਾਂ ਜੁੜਿਆ ਤੁਹਾਡੇ ਨਾਲ, ਸਾਡੇ ਬਜ਼ੁਰਗਾਂ ਕੋਲੇ ਪਹਿਲਾਂ ਹੁੰਦੇ ਸੀਗੇ ਇਹ, ਸਾਡੇ ਚਾਚੇ ਤਾਇਆਂ ਕੋਲੇ ਆਂਢ ਗੁਆਂਢ ਬੱਕਰੀਆਂ। ਮੈਂ ਤਾਂ ਮੱਝਾਂ ਗਾਈਆਂ ਦੇ ਕੰਮ ਕੀਤਾ, ਪਰ ਮੈਂ ਸੱਤ ਕੁ ਸਾਲ ਤੋਂ ਤੁਹਾਡੀ ਦੁਨੀਆ 'ਚ ਜੁੜਿਆ ਵਾਂ। ਸੱਤਾਂ ਕੁ ਸਾਲਾਂ ਦੇ ਵਿੱਚ ਹੀ ਬਾਈ ਜੀ ਪਰਮਾਤਮਾ ਨੇ ਬੜਾ ਨਾਮ ਦਿੱਤਾ, ਬਹੁਤ ਨਾਮ ਦਿੱਤਾ। ਮੈਂ ਚੰਗੇ ਚੰਗੇ ਪਰਿਵਾਰਾਂ ਦੇ ਨਾਲ ਭਿੜਨ ਲੱਗ ਗਿਆ, ਚੰਗੇ ਚੰਗੇ ਫਾਰਮਾਂ ਨਾਲ ਭਿੜਨ ਲੱਗ ਗਿਆ। ਮੇਰੀ ਕੋਈ ਔਕਾਤ ਨਹੀਂ, ਮੈਂ ਤੁਹਾਨੂੰ ਸਾਫ਼ ਹੀ ਦੱਸ ਦਿੰਦਾ ਵੀ ਤੁਹਾਡੇ ਦਾ ਘਰ ਮੇਰੇ ਨਾਲੋਂ ਵੀ ਚੰਗੇ ਹੋਣਗੇ, ਤੁਹਾਡਾ ਜਿਹੜਾ ਵਾੜਾ ਵਾ ਮੇਰੇ ਵਾੜੇ ਨਾਲੋਂ ਵੀ ਚੰਗਾ ਹੋਊਗਾ। ਲੋਕ ਫਾਰਮ ਦਾ ਨਾਂ ਲੈਂਦੇ ਆ ਵੀ ਖਾਲਸਾ ਗੋਟ ਫਾਰਮ, ਬਾਈ ਜੀ ਨਾਂ ਰੱਖਤਾ, ਨਾਂ ਰੱਖਣ ਦੇ ਨਾਲ ਕੋਈ ਫਾਰਮ ਨਹੀਂ ਬਣ ਜਾਂਦਾ। ਪਰ ਹੈ ਇੱਕ ਪਾਲੀ ਅਸੀਂ, ਇੱਕ ਵਾੜਾ ਹੀ ਆ ਮੇਰਾ ਜਿਹਦੇ ਵਿੱਚ ਐਂ ਬੱਕਰੀਆਂ ਇਕੱਠੀਆਂ ਵਾੜ ਦੇ ਦੀਆਂ, ਇਕੱਠੀਆਂ ਕੱਢ ਲਈਆਂ ਸਵੇਰ ਨੂੰ। ਤੇ ਚਲੋ ਪਰਮਾਤਮਾ ਕਿਰਪਾ ਕਰੇ, ਜਿੱਦਾਂ ਲੋਕਾਂ ਨੇ ਨਾਮ ਦਿੱਤਾ ਵਾ ਉਸ ਤਰ੍ਹਾਂ ਦਾ ਫਾਰਮ ਵੀ ਬਣਾਵਾਂਗੇ। ਬਾਕੀ ਤੁਹਾਡੇ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।
ਉਹ ਬੱਕਰੀ ਦੂਈ ਲਾ ਲੈ ਇਹਦੇ ਨਾਲ ਇਹਦੀ।
ਇਹ ਬੁੱਧੂ ਮਾਮਾ ਧੀਆਂ ਨੇ ਕਿੱਦਾਂ ਨੇ?
ਨਾ ਨਾ, ਆਹ ਇਹਦੀ ਮਾਂ ਤਾਂ ਜੀ, ਆਹ ਜਿਹੜੀ ਸਕੂਟਰੀ ਜਿੱਤੀ ਵਾਲੀ, ਇਹਦੀ ਸਕੀ ਮਾਂ ਇਹ ਆ।
ਅੱਛਾ ਅੱਛਾ, ਆਹ ਸਕੂਟਰੀ ਜਿੱਤੀ ਹੋਈ ਇਹਦੀ ਮਾਂ।
ਹਾਂ, ਇਹਦੀ ਮਾਂ ਹੈ ਜੀ ਇਹ।
ਠੀਕ ਆ ਠੀਕ ਆ।
ਹਾਂ ਜੀ ਹਾਂ।
ਤਕਰੀਬਨ ਸਾਰਾ ਹੀ ਮਾਲ ਤੁਹਾਡਾ ਬਹੁਤ ਵਧੀਆ ਬਾਜੀ।
ਹਾਂ, ਇਹ ਇਕੱਠੀਆਂ ਹੀ ਚੋਈਆਂ ਦੀਆਂ ਜੀ।
ਬੁੱਧੂ ਵੀਰ ਨੂੰ ਵਧਾਈ ਦੇਣੀ ਬਣਦੀ ਹੈ ਜੀ। ਜਿਹੜੇ ਆਹ ਚੀਜ਼ਾਂ ਨੇ ਨੇ ਜੀ, ਲੋਕ ਕਹਿੰਦੇ ਆ ਜੀ ਬਿਆਲੀ ਇੰਚ ਦੀ ਲੈਣੀ ਆ, ਚਾਲੀ ਪਲੱਸ ਬੱਕਰੀ ਲੈਣੀ ਆ। ਬਾਈ ਜੀ ਤੁਸੀਂ ਆਹ ਬਲੱਡ ਲਾਈਨ ਜੇ ਲੈਣੀ ਆ ਨਾ, ਆਹ ਬਲੱਡ ਲਾਈਨ, ਚਾਹੇ ਤੁਸੀਂ ਤੇਤੀ ਇੰਚ ਦੀ ਬੱਕਰੀ ਲੈ ਜਾਓ, ਮੇਰੇ ਹਿਸਾਬ ਨਾਲ ਬੁੱਧੂ ਜੇ ਕਿਤੇ ਮਿਹਨਤ ਤਰਲਾ ਕਰਕੇ ਤੁਹਾਡੀ ਖੈਰ ਪਾ ਦੇਵੇ ਨਾ ਝੋਲੀ 'ਚ, ਤੇਤੀ ਇੰਚ ਦੀ ਬੱਕਰੀ ਬਿਆਲੀ ਇੰਚ ਦੀ ਬੱਕਰੀ ਦੇ ਭਿਉਂ ਕੇ ਛਿੱਤਰ ਮਾਰਦੀ ਆ ਇਹ। ਭਿਉਂ ਕੇ ਦਾ ਮਤਲਬ ਹੁੰਦਾ ਵੀ ਜਿਹੜਾ ਚਮੜਾ ਹੁੰਦਾ ਨਾ ਜੀ ਗਿੱਲਾ ਹੋ ਕੇ ਸੱਟ ਵੱਧ ਮਾਰਦਾ, ਸੱਟ ਵੱਧ ਮਾਰਦਾ। ਤੇ ਜਿਹੜੀ ਆਹ ਚੀਜ਼ ਆ ਨਾ ਜੀ, ਆਹ ਚੀਜ਼ ਨਹੀਂ ਮਿਲਣੀ। ਇਹ ਬਿਆਲੀ, ਚੁਤਾਲੀ, ਪੰਤਾਲੀ ਇੰਚ ਵਾਲੀਆਂ ਚ ਆਹ ਚੀਜ਼ਾਂ ਨਹੀਂ ਲੱਭਦੀਆਂ। ਅਗਰ ਬਾਈ ਲੱਭ ਗਈਆਂ ਤੇ ਬਾਈ ਜੀ ਫਿਰ ਪੀਪਾ ਰੁਪਈਆਂ ਦਾ ਭਰ ਕੇ ਲੈ ਕੇ ਜਾਣਾ ਪੈਣਾ। ਦੋ ਦੋ ਹਜ਼ਾਰ ਵਾਲੇ ਨੋਟ ਆਉਣ ਤਾਂ ਬੰਦ ਕਰਤੇ ਮੋਦੀ ਨੇ, ਪਰ ਜਿਹੜੇ ਹੁਣ ਪੰਜ ਪੰਜ ਸੌ ਵਾਲੇ ਆ ਉਹ ਤਾਂ ਡਰੰਮ 'ਚ ਪਾ ਕੇ ਲਿਜਾਣੇ ਪੈਣਗੇ, ਫੇਰ ਮਿਲਣੀ ਆ ਇਹ ਜੀ ਬਿਆਲੀ ਇੰਚ ਵਾਲੀ, ਤਰਤਾਲੀ ਇੰਚ ਵਾਲੀ। ਤੇ ਇਹ ਵੀ ਬਾਈ ਜੀ ਇਹਦੀ ਕੋਈ ਕੀਮਤ ਨਹੀਂ ਇਹਨਾਂ ਦੀ ਵੀਰ ਦੀ। ਅਸੀਂ ਤਾਂ ਚਲੋ ਮਿਲਣ ਆਏ ਆ, ਵੀਡੀਓ ਬਣਾਉਣ ਲੱਗ ਗਏ ਆ, ਤੇ ਸਾਡਾ ਜ਼ਿਆਦਾਤਰ ਨਹੀਂ ਬੋਲਣ ਦਾ ਬਣਦਾ ਹੱਕ, ਤੇ ਬੁੱਧੂ ਵੀਰ ਦੱਸੂਗਾ ਇਹਨਾਂ ਦੇ ਅਸਲੇ ਬਾਰੇ। ਦੱਸੋ ਜੀ।
ਇਹ ਆਪਣਾ ਪੁਰਾਣਾ ਘਰ ਦੀਆਂ ਬੱਕਰੀਆਂ ਦਾ ਜਾੜਾ ਜੀ ਇਹ। ਅੱਜ ਤੁਹਾਨੂੰ ਇਹ ਜੱਦੀ ਪੁਸ਼ਤੀ ਜੱਦੀਆਂ ਬਾੜੇ ਦੇ ਵਿੱਚ ਇਹ ਲਾਣੇਦਾਰ ਬਜ਼ੁਰਗ ਦਾਦੇ ਪੜਦਾਦਿਆਂ ਨੇ ਰੱਖੀਆਂ ਨੇ ਨਾ, ਇਹ ਉਹਨਾਂ ਦੀ ਬਲੱਡ ਲਾਈਨ ਆ ਜੀ ਇਹ। ਆਪਣੀ ਕੋਈ ਨਹੀਂ, ਆਪਾਂ ਨੂੰ ਤਾਂ ਬਣੀਆਂ ਬਣਾਈਆਂ ਆਪਾਂ ਨੂੰ ਤਾਂ ਮਿਲੀਆਂ ਨੇ ਜੀ। ਉਹੀ ਅੱਜ ਆਪਾਂ ਕਹਿ ਦਈਏ ਵੀ ਅਸੀਂ ਐ ਬੱਕਰੀ ਲਈ ਆਪਾਂ ਨੇ ਵੀਰੇ ਦੋ ਦੋ ਲੱਖ ਦੀ ਵੀ ਲਈ ਆਪਾਂ ਨੇ, ਦੋ ਲੱਖ ਵਾਲੀ ਤੇ ਮਾਣ ਨਹੀਂ ਕਰਿਆ, ਜਿਹੜੀ ਘਰੇ ਜੰਮੀ ਆ ਸਾਨੂੰ ਤਾਂ ਉਹਦੇ ਤੇ ਮਾਣ ਕਰਿਆ ਸੀ ਤਾਂ।
ਭਰੇ ਭਰੇ ਖਜ਼ਾਨੇ ਮਿਲ ਗਏ ਤੁਹਾਨੂੰ ਹੈ ਜੀ।
ਕੋਈ ਦੋ ਲੱਖ ਦੀ ਬੱਕਰੀ ਕਹਿ ਦਿੰਦਾ, ਮੈਂ ਦੋ ਲੱਖ ਦੀ ਖੁਦ ਆਪ ਲੱਤੀ ਵੀ ਹੈ, ਵੇਚੀ ਵੀ ਹੈ। ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਵਿੱਚ ਕੋਈ ਬੰਦਾ ਬਾਂਹ ਕੱਢ ਕੇ ਕਹਿ ਦੇਵੇ ਮੇਰੇ ਉੱਪਰ ਨੂੰ ਬੱਕਰੀ ਵੇਚੀ ਹੋਵੇ ਕਿਸੇ ਨੇ ਨਾ, ਕੋਈ ਮਾਨਾ ਹੀ ਕਰਕੇ ਦੇਖ ਲਵੇ। ਫਤਿਹਗੜ੍ਹ ਸਾਹਿਬ ਜ਼ਿਲ੍ਹੇ 'ਚੋਂ ਆਪਾਂ ਨੇ ਬੱਕਰਾ ਬੱਕਰੀ ਦੁੱਧ ਚੋਆਈ ਮੁਕਾਬਲਾ ਡਟ ਕੇ ਲੜੇ ਆ ਚੀਜ਼ਾਂ ਵੀਰੇ। ਕੋਈ ਐਂ ਤਾਂ ਕਹੇ ਦਿੰਦਾ, ਚਮੜੀ ਫੜ ਫੜ ਕੇ ਹਰੇਕ ਦਿਖਾ ਦਿੰਦਾ, ਸਾਡੀ ਛੇ ਲੀਟਰ ਦਿੰਦੀ ਹੈ, ਸਾਡੀ ਸੱਤ ਲੀਟਰ ਦਿੰਦੀ ਹੈ। ਅਸੀਂ ਵੀਰੇ ਕੋਈ ਚਮੜੀ ਨਾਲ ਮੈਟਰ ਨਹੀਂ ਕਰਦੇ, ਸਿਰਫ ਅਸੀਂ ਇੱਕ ਨਸਲ ਤੇ ਬਲੱਡ ਲਾਈਨ ਤੇ ਬਸ ਮੈਟਰ ਕਰਦੇ ਹਾਂ ਅਸੀਂ ਤਾਂ। ਸਾਡਾ ਤਾਂ ਇਹ ਚੀਜ਼ ਨਾਲ ਉਹ ਆ। ਹੁਣ ਲੋਕ ਕਹਿ ਦਿੰਦੇ ਆ ਸਾਡੇ ਕੋਲੇ ਬਰੀਡਰ ਨੇ ਤਕੜੇ ਤਕੜੇ, ਆ ਬਾਬਾ ਜੀ ਨੇ ਮੁੱਲਾਂਪੁਰ ਮੇਲਾ ਕਰਵਾਇਆ ਤਾਂ ਉਹਨਾਂ ਕੋਲੇ ਨਸਲ ਵਾਲੀ ਤਕੜੀ ਦੀ, ਉੱਥੇ ਗਏ ਕਾਤੇ ਨਹੀਂ ਉਹ ਫਿਰ? ਠੀਕ ਹੈ ਜੀ, ਉਹ ਆਪਣੇ ਘਰੇ ਬਰੀਡਾਂ ਨੇ ਉਹਨਾਂ ਦੇ ਤਾਂ, ਬਾਹਰ ਵਾਸਤੇ ਬਰੀਡਾਂ ਨਹੀਂ। ਇਹ ਚੋਰ ਠੱਗੇ ਲੋਕਾਂ ਤੇ ਬਚੋ ਤੁਸੀਂ, ਇਹ ਬਰੀਡ ਵਾਸਤੇ ਨਾ ਕਹਿਣਾ ਸੰਘਰਸ਼ ਲੜਨਾ ਬਹੁਤ ਔਖਾ ਹੈ।
ਬੁੱਧੂ ਸਿੰਘ ਜੀ, ਮੈਂ ਤੁਹਾਨੂੰ ਦੱਸਾਂ ਗੱਲ ਤੋਂ ਅਸੀਂ ਗੱਲ ਕਹਿਤੀ ਆ, ਜਿਹੜੇ ਇਹ ਇਹ ਸਟੰਟ ਨੇ ਨਾ, ਇਹ ਸਿਰਫ ਇੱਕ ਭੋਲੇ ਭਾਲੇ ਲੋਕਾਂ ਨੂੰ ਫਸਾਉਣ ਦੇ ਲਈ ਤੇ ਗਾਹਕ ਨੂੰ ਬੰਨਣ ਦੇ ਲਈ, ਗਾਹਕ ਬੰਨਣ ਵਾਸਤੇ ਬਾਈ ਜੀ ਇਹ ਦਿੱਤੇ ਜਾਂਦੇ ਆ।
ਹਾਂ ਜੀ, ਹਾਂ ਜੀ, ਹਾਂ, ਫਸਾਉਣ ਦੇ ਲਈ, ਬੰਨਣ ਦੇ ਲਈ।
ਦੇਖੋ ਜੀ, ਸਭ ਤੋਂ ਵੱਡਾ ਬੱਕਰਾ, ਸਭ ਤੋਂ ਵੱਡਾ ਬੱਕਰਾ ਬਾਈ ਜੀ।
ਹਾਂ ਜੀ,
ਮੈਂ ਕਹਿੰਦਾ ਵੀ ਚਲੋ ਹੋਣਾ ਵੀ ਚਾਹੀਦਾ, ਜੇ ਹੋਇਆ ਹੈ ਵੀ ਹੈਗਾ ਤੇ ਵੱਡਾ ਬੱਕਰਾ, ਵੱਡੇ ਬੱਕਰੇ ਦੀਆਂ ਧੀਆਂ ਕਿੱਥੇ ਚਲੇ ਗਈਆਂ?
ਹਾਂ ਜੀ।
ਵੱਡੇ ਬੱਕਰੇ ਤੋਂ ਲੱਗੀਆਂ ਹੋਈਆਂ ਬੱਕਰੀਆਂ ਕਿੱਥੇ ਚਲੇ ਗਈਆਂ? ਉਹਨਾਂ ਨੇ ਤਿੰਨ ਕਿਲੋ ਦੁੱਧ ਵੀ ਨਹੀਂ ਕੱਢ ਸਕਦੀਆਂ ਉਹ।
ਬਾਈ ਜੀ, ਜਿਨ੍ਹਾਂ ਦੇ ਘਰੇ ਅੜਤਾਲੀ ਅੜਤਾਲੀ ਉਣੰਜਾ ਉਣੰਜਾ ਇੰਚ ਦੇ ਬਰੀਡਰ ਨੇ ਨਾ, ਉਹ ਸਾਡਿਆਂ ਕੋਲੇ ਵਰਗਿਆਂ ਕੋਲੇ ਬੱਕਰੀ ਗੱਭਣ ਕਰਾਉਣ ਵਾਸਤੇ ਬੱਕਰੀ ਚੱਕ ਕੇ ਸਾਡੇ ਘਰੇ ਲੈ ਕੇ ਆਉਣੇ ਆ। ਉਹਨਾਂ ਦੇ ਬਰੀਡਰ ਕਿੱਥੇ ਜਾਂਦੇ ਆ ਫਿਰ ਬਈ? ਉਹ ਲੋਕਾਂ ਨੂੰ ਝਾਂਸਾ ਦੇ ਕੇ, ਬੱਚੇ ਤਾਂ ਹੁੰਦੇ ਆ ਸਾਡੇ ਵਰਗਿਆਂ ਦੇ ਬੱਕਰੇ ਦੇ, ਲੋਕਾਂ ਨੂੰ ਹੀ ਫਸਾ ਫਸਾ ਕੇ ਅੜਤਾਲੀ ਇੰਚ ਦੇ ਤੇ ਉਣੰਜਾ ਇੰਚ ਦੇ ਤੇ ਹੋ ਜਾਂਦੇ ਆ ਫਿਰ ਉਹ। ਇਹ ਚੀਜ਼ਾਂ ਤੇ ਬਚਿਆ ਕਰੋ, ਅਫਵਾਹਾਂ ਨੇ ਇਹ, ਅਫਵਾਹਾਂ ਤੇ ਬਚਣ ਵਾਸਤੇ ਨਾ ਇਹ ਚੋਰ ਠੱਗਾਂ ਦਾ ਜਾਣੀ ਤੇ ਅੱਜ ਦੌਰ ਚੱਲਦਾ, ਬਸ ਰਹਿ ਗਏ ਛੇ ਕੁ ਮਹੀਨੇ ਇਹਨਾਂ ਦਾ ਦੌਰ ਦਾ, ਉਹਦੇ ਬਾਅਦ ਇਹ ਵਿਹਲੇ ਹੋ ਕੇ ਬਹਿ ਜਾਣਗੇ। ਇਹਨਾਂ ਦਾ ਕੋਈ ਉਹ ਨਹੀਂ ਹੈਗਾ। ਲੋਕ ਕਹਿ ਦਿੰਦੇ ਆ, ਕਮੈਂਟਾਂ ਦੇ ਵਿੱਚ ਕਹਿ ਦਿੰਦੇ ਆ ਰਾਜੂ ਠੱਗ ਆ। ਮੰਨ ਲਓ ਆਪਾਂ ਮੰਡੀ 'ਚ ਰਾਜੂ ਕੋਲੇ ਚਲੇ ਜਾਂਦੇ ਆ, ਜੇ ਰਾਜੂ ਨੂੰ ਆਪਾਂ ਕਹਿੰਦੇ ਆ, ਰਾਜੂ ਤਾਂ ਹੀ ਸਾਨੂੰ ਬੱਕਰੀ ਲੈ ਕੇ ਦਿੰਦਾ। ਰਾਜੂ ਕਿਹੜਾ ਸਾਨੂੰ ਘਰ ਤੇ ਬੁਲਾ ਕੇ ਲੈ ਕੇ ਜਾਂਦਾ ਜੀ। ਉਹ ਬੱਕਰਾ ਲੈ ਕੇ ਫੜ ਕੇ, ਉਹ ਵੀ ਦਿਖਾਈਏ, ਉਹ ਵੀ ਇਹਨਾਂ ਦਾ ਬੱਕਰਾ ਭਾਈ ਆ।
ਆਹ ਛੋਟਾ ਬੱਚਾ ਲਿਆਓ, ਛੋਟਾ ਬੱਚਾ ਲਿਆ।
ਇੱਕ ਅੱਧੀ ਹੈ ਜੀ, ਸਾਰੀਆਂ ਦੇ ਨੱਕ ਮੂੰਹ ਇੱਕੋ ਜਿਹੇ ਨੇ ਜੀ, ਦੇਖ ਲਓ।
ਸਾਰੀਆਂ ਹੀ ਵਧੀਆ ਸਾਂਭੀਆਂ ਜੀ ਬੁੱਧੂ ਮੰਡੇਲੇ ਵਾਲੇ ਨੇ, ਪੂਰਾ ਵਧੀਆ ਅਸਲਾ ਸਾਂਭਿਆ ਹੈ ਇਹਨਾਂ ਨੇ।
ਹਾਂ ਦੇਖੋ ਜੀ, ਨਕੌੜੇ ਨਕੌੜੇ ਪੱਠਾਂ ਦੇ, ਸਿੰਗੀਆਂ ਦੇਖ ਲਓ, ਜਮੀ ਕੰਨਾਂ ਉੱਪਰ ਦੀ ਉਤਰੀਆਂ ਹੋਈਆਂ ਨੇ।
ਆਹ ਪੱਠ ਨੂੰ ਦਿਖਾਓ ਜੀ।
ਆਹ ਪੱਠ ਤਾਂ ਨਾ ਦਿਖਾਓ, ਇਹ ਤਾਂ ਲੈ ਕੇ ਜਾਣੀ ਆ। ਆਹ ਪੱਠ ਤੁਸੀਂ ਦੇਖ ਸਕਦੇ ਹੋ ਜੀ, ਇਹਦਾ ਸੌਦਾ ਚੱਲਦਾ ਵਾ। ਇਹ ਕਾਫੀ ਲੰਮਾ ਚਿਰ ਹੋ ਗਿਆ ਇਹਨੂੰ ਕੈਸ ਕੈਸ ਹੁੰਦੀ ਨੂੰ।
ਰੁਪਈਆ ਇਹਨੂੰ ਦਿੰਦਾ ਮੈਂ, ਚੱਲ ਵੀਡੀਓ ਤੇ ਬੋਲਦਾ, ਪੈਂਤੀ ਹਜ਼ਾਰ ਰੁਪਈਆ ਬਾਬਾ ਜੀ ਆਪਾਂ ਇਹਨੂੰ ਦਿੰਦੇ ਆ ਜੀ। ਪੈਂਤੀ ਹਜ਼ਾਰ ਰੁਪਈਆ ਦਿੰਦੇ, ਨਿੱਕੀ ਜਿਹੀ ਪੱਠ ਦਾ ਬਾਬਾ ਜੀ।
ਆ ਬਿਨਾਂ ਕਹੇ ਤੋਂ ਲਾਉਣੇ ਨਹੀਂ ਚਾਹੀਦੇ, ਜਿੰਨਾ ਚਿਰ ਜਿੰਨਾ ਚਿਰ ਮਾਲਕ ਮੋਹਰ ਨਾ ਲਾ ਦੇਵੇ ਵੀ ਆਹ ਖੜੀ ਆ ਭਾਈ ਲਾਓ ਰੁਪਈਏ ਹਨਾ।
ਨਹੀਂ ਨਹੀਂ, ਹੋਈ ਹੋਈ ਹੈ ਪਹਿਲਾਂ ਗੱਲ ਜੀ ਬਾਬਾ ਜੀ। ਨਹੀਂ ਬਾਬਾ ਜੀ, ਹੈਡੋ ਮੇਲੇ ਤੇ ਤੋਰਾ ਤੁਰਿਆ ਹੋਇਆ ਸਾਡਾ ਜੀ, ਥੋੜਾ ਫਰਕ ਰਹਿ ਗਿਆ ਸੀ।
ਤੋਰਾ ਤੁਰਿਆ ਤੇ ਬੁੱਧੂ ਕੀ ਮੰਗਿਆ ਸੀ ਵੀ ਚੱਲ ਬਈ
ਇਹ ਤੇ ਮੰਗਿਆ ਤਾਂ ਬਾਬਾ ਜੀ ਮੈਂ ਤਾਂ ਸੱਤਰ ਹਜ਼ਾਰ ਰੁਪਈਆ।
ਸੱਤਰ ਹਜ਼ਾਰ, ਤੇ ਬਾਅਦ ਚ ਕਿੱਥੇ ਆ ਗਿਆ ਫਿਰ ਤੂੰ ਕਿੰਨੇ ਦੀ ਕਹਿਤਾ ਲੈ ਜਾ?
ਮੈਂ ਲਾਇਆ ਸੀ
ਇਹਨਾਂ ਨੂੰ ਮੈਂ ਕਿਹਾ, ਮੈਂ ਕਿਹਾ ਸੱਠ ਹਜ਼ਾਰ ਦੀ ਲੈ ਜਾਓ, ਇਹ ਕਹਿੰਦੇ ਚਾਲੀ ਹਜ਼ਾਰ ਦੀ, ਇਹ ਕਹਿੰਦੇ ਸੱਠ ਹਜ਼ਾਰ ਦੀ।
ਚਾਲੀ ਤੇ ਕਹਿ
ਹਾਂ
ਮੈਂ ਇਹਨਾਂ ਨੂੰ ਕਿਹਾ ਵੀ ਸੱਠ ਹਜ਼ਾਰ ਦੀ ਦੇ ਦਿੰਦੇ ਆ।
ਹਾਂ,
ਹੁਣ ਸੱਠ ਦਾ ਸੱਠ, ਉਹਦੇ ਵਿੱਚ ਸੱਠ ਇੱਕ ਲੱਖ ਵੀਹ ਹਜ਼ਾਰ ਰੁਪਈਆ ਪੱਠ ਦਾ ਲੱਗ ਗਿਆ ਜੀ ਇਹਦੇ ਪਰ, ਹੇਡੋਂ ਦੇ ਮੇਲੇ ਦੇ ਬਾਅਦ ਆ ਕੇ ਘਰੇ ਆ ਕੇ।
ਲਓ ਜੀ ਇੱਕ ਲੱਖ ਵੀਹ ਹਜ਼ਾਰ ਰੁਪਇਆ ਪੱਠ ਤੇ ਲੱਗ ਗਿਆ ਜੀ।
ਹਾਂ, ਨੌ ਵੀ ਲੈ ਦਿੰਦੇ ਆ, ਕਈ ਤਾਂ ਕਹਿ ਦਿੰਦੇ ਆ ਲੱਗ ਗਿਆ।
ਪਰ ਬਾਈ ਜੀ ਚੀਜ਼ ਵੀ ਆ ਇਹ, ਇਹ ਲਾ ਲੈ ਨਹੀਂ ਲਾਏ ਜੀ?
ਨਾ ਨਾ, ਚੇਤਨ ਨੇ ਲਾਇਆ ਜੀ ਮਹਾਰਾਸ਼ਟਰ ਵਾਲੇ ਨੇ।
ਹਾਂ, ਮਹਾਰਾਸ਼ਟਰ ਵਾਲੇ ਚੇਤਨ ਨੇ।
ਚੇਤਨ ਬਾਈ ਆਪਣੇ ਘਰੇ ਆ ਕੇ ਗਿਆ ਤਾਂ, ਉਹ ਛੋਟੀ ਜਿਹੀ ਹੁੰਦੀ ਦੇਖ ਕੇ ਗਿਆ ਤਾਂ, ਉਹ ਲਾ ਕੇ ਗਿਆ ਤਾਂ।
ਠੀਕ ਆ, ਠੀਕ ਆ, ਠੀਕ ਆ।
ਦੇਖ ਲਓ, ਚੈੱਕ ਕਰੋ, ਜਿਵੇਂ ਕਹਿੰਦੇ ਨੇ ਉੱਚਾ ਮੱਥਾ, ਉੱਚਾ ਮੱਥਾ ਹਰੇਕ ਕਹਿ ਦਿੰਦਾ।
ਨਹੀਂ ਬਹੁਤ ਸੋਹਣੀ ਪੱਠ ਹੈ ਜੀ।
ਹਾਂ ਜੀ,
ਉੱਚੇ ਉੱਚੇ ਮੱਥੇ ਦਾ ਤਾਂ ਜਾਂ ਟ੍ਰੈਂਡ ਹੀ ਚਲਾ ਲਿਆ ਲੋਕਾਂ ਨੇ, ਜਿਹੜਾ ਅਸਲੀ ਤਾਂ ਆਹੀ ਆ ਸਾਡਾ ਅਸਲਾ ਵਾ ਜਿਹੜਾ ਹਨਾ, ਉਹ ਵੀ ਇੱਕ ਹੁਣ ਰਿਆਸਤ ਵਰਗਾ ਰੁਪਈਏ ਵੱਟਣ ਨੂੰ ਬਣਾ ਲਿਆ ਉੱਚਾ ਮੱਥਾ। ਅਦੰਤ ਹੈ ਜੀ, ਅਦੰਤ, ਤੇ ਪੰਜਾਬੀ 'ਚ ਖੀਰੀ ਕਹਿ ਦਿੰਦੇ ਆ, ਹਿੰਦੀ ਦੇ ਵਿੱਚ ਅਦੰਤ ਕਹਿ ਦਿੰਦੇ ਆ ਇਹਨੂੰ। ਠੀਕ ਹੈ ਜੀ, ਅਦੰਤ ਵਾ ਪਠੀਆ ਹਜੇ। ਤੇ ਆਹ ਬੱਚਾ ਕਹਿ ਦੰਦਾ ਜੀ?
ਇਹ ਦੋ ਦੰਦ ਹੋ ਗਿਆ ਜੀ ਆਪਾਂ ਨੂੰ ਬਾਬਾ ਜੀ।
ਆ ਇਸੇ ਬੱਕਰੀ ਦਾ ਜੀ।
ਇਹ ਇਸੇ ਬੱਕਰੀ ਦਾ ਦੁੱਧ ਚੁਆਈ ਵਾਲੀ ਬੱਕਰੀ ਦਾ ਜੀ। ਇਹ ਲੋਕ ਤਾਂ ਜਾਣੀ ਤੇ ਕੱਦ ਦੇਖ ਕੇ ਰੱਖਦੇ, ਅਸੀਂ ਕੱਦ ਦੇਖ ਕੇ ਨਹੀਂ ਜੀ ਰੱਖਦੇ, ਅਸੀਂ ਨਸਲ ਦੇਖ ਕੇ ਰੱਖਦੇ ਹਾਂ।
ਅੱਛਾ, ਇਸੇ ਬੱਕਰੀ ਦਾ। ਨਹੀਂ ਨਹੀਂ ਨਸਲ ਨਹੀਂ ਜੀ, ਜਿਹੜੀ ਤੁਸੀਂ ਆ ਬੱਚਾ ਪਾਲਿਆ ਨਾ ਜੀ, ਇਹਦੀ ਅੱਖ ਕੋਈ ਮੈਟਰ ਨਹੀਂ ਰੱਖਦੀ ਹੈਗੀ।
ਹਾਂ ਜੀ, ਹਾਂ ਜੀ,
ਬਾਈ ਜੀ ਮੈਂ ਤੁਹਾਨੂੰ ਸਾਫ਼ ਦੱਸਾਂ ਗੱਲ, ਜਿਹੜਾ ਤੁਸੀਂ ਇਹ ਬੱਚਾ ਪਾਲਿਆ ਨਾ, ਬਹੁਤ ਸੋਚ ਸਮਝ ਕੇ ਵਧੀਆ ਪਾਲਿਆ। ਕਿਉਂ ਪਾਲਿਆ ਵਧੀਆ ਬਾਈ ਜੀ? ਜਿਹੜੀਆਂ ਇਹਦੀਆਂ ਗਾਹਾਂ ਬੱਚੇ ਆਉਣਗੇ, ਪੱਠਾਂ ਆਉਣਗੀਆਂ, ਉਹ ਮਾਂ ਤੋਂ ਵੀ ਉੱਪਰ ਜਾਣਗੀਆਂ।
ਹਾਂ ਜੀ,
ਤੇ ਬਾਬਾ ਜੀ ਇੱਕ ਹੋਰ ਬਹੁਤ ਖਾਸੀਅਤ ਹੈ ਜੀ ਅੱਖਾਂ ਦੀ, ਦੇਖੋ ਜੀ ਆ ਮਾਸ ਇਹਦਾ ਅੱਖਾਂ ਦਾ।
ਹਾਂ ਜੀ ਹਾਂ, ਝਾਲਰ ਬਣਦੀ ਹੈ ਸਾਰੀਆਂ ਅੱਖਾਂ ਤੇ ਵੀ, ਥੱਲੇ ਵੀ ਵਧੀਆ ਬਣ ਰਹੀ ਹੈ ਝਾਲਰ।
ਜ਼ਿਆਦਾਤਰ, ਹਾਂ ਜੀ ਹਾਂ, ਜ਼ਿਆਦਾਤਰ ਬੱਕਰੀਆਂ ਦੇ ਹੁੰਦੀ ਹੈ।
ਬਾਕੀ ਤਾਂ ਚਲੋ ਜੀ ਮੈਂ ਕਹਿੰਦਾ ਵੀ ਚਲੋ ਝਾਲਰਾਂ ਝੁਲਰਾਂ ਵੀ ਕੋਈ ਮੈਂ ਕਹਿੰਦਾ ਵੀ ਜ਼ਿਆਦਾ ਮੈਟਰ ਨਹੀਂ ਰੱਖਦੀਆਂ, ਜ਼ਿਆਦਾ ਮੈਟਰ ਰੱਖਦਾ ਜੀ ਮਾਂ ਦਾ ਦੁੱਧ।
ਸਹੀ ਗੱਲ ਹੈ।
ਹਾਂ ਜੀ,
ਬਈ ਇਹਦੀ ਮਾਂ ਥੱਲੇ ਦੁੱਧ ਕਿੰਨਾ ਸੀ, ਇਹਦੇ ਬਾਪ ਦੇ ਕੱਦ ਤੱਕ ਮੈਟਰ ਨਹੀਂ ਹੈਗਾ ਸਾਨੂੰ ਵੀ ਇਹਦੇ ਬਾਪ ਦਾ ਕੱਦ ਅਠਤਾਲੀ ਉਣੰਜਾ ਇੰਚ ਪੰਜਾਹ ਇੰਚ ਸੀਗਾ।
ਦੁੱਧ ਕਿੰਨਾ ਦੀ
ਹਾਂ ਜੀ,
ਨਹੀਂ ਬਾਈ ਜੀ, ਉਹ ਬਾਅਦ ਦੀਆਂ ਗੱਲਾਂ ਨੇ। ਸਭ ਤੋਂ ਪਹਿਲਾਂ ਮਾਂ ਇਹਦੀ ਮਾਂ ਥੱਲੇ ਦੁੱਧ ਕਿੰਨਾ ਸੀ, ਇਹਦਾ ਕੋਈ ਰਿਕਾਰਡ ਬਣਿਆ? ਇਹਦੀ ਮਾਂ ਨੇ ਸਕੂਟਰੀ ਜਿੱਤੀ ਹੋਈ ਆ ਚੜਿੱਕ ਮੇਲੇ 'ਚ।
ਸਭ ਤੋਂ ਵੱਡਾ ਰਿਕਾਰਡ ਇਹਦਾ ਇਹ ਆ।
ਇਹ ਛੇ ਦਿਨ ਦਾ ਤਾਂ ਜੀ ਉੱਥੇ ਚੌੜਾਂ ਲੱਗ ਕੇ ਬੰਦੇ ਕਰ ਰਹੇ ਤਾਂ ਪੰਦਰਾਂ ਹਜ਼ਾਰ ਰੁਪਏ। ਮੈਂ ਰੋਟੀ ਖਾਣ ਗਿਆ ਤਾਂ ਮੇਰੇ ਮਗਰੋਂ ਮੇਰੇ ਬੰਦਿਆਂ ਨੂੰ ਪੰਦਰਾਂ ਹਜ਼ਾਰ ਰੁਪਏ ਦਿੰਦੇ ਤੇ ਛੇ ਦਿਨ ਦਾ ਤਾਂ ਜੀ ਇਹ।
ਨਹੀਂ ਨਹੀਂ, ਬਹੁਤ ਸੋਹਣਾ ਬੱਚਾ ਜੀ। ਜਦੋਂ ਗਾਹਾਂ ਇਹਦੀਆਂ ਤੁਸੀਂ ਬੱਚੇ ਪਾਲੋਗੇ ਨਾ, ਪੱਠਾਂ ਬਣਾਓਗੇ, ਫੇਰ ਤੁਹਾਨੂੰ ਇਹਦੇ ਰਿਜ਼ਲਟ ਦਾ ਪਤਾ ਲੱਗਣਾ।
ਉਹੀ ਆਪਾਂ ਲੋਕਾਂ ਨੂੰ ਕਹਿ ਦਈਏ ਸਾਨੂੰ ਪੰਜਾਹ ਹਜ਼ਾਰ ਦਿੰਦੇ ਤੇ ਜੀ। ਹਾਂ ਜੀ, ਹਾਂ ਜੀ,
ਇਹਦੇ ਰਿਜ਼ਲਟ ਦਾ ਬਾਅਦ ਵਿੱਚ ਪਤਾ ਲੱਗਣਾ ਆਪਾਂ ਨੂੰ।
ਹਾਂ ਜੀ।
ਆ ਲੋਈਆਂ ਆ ਗਈਆਂ ਜੀ ਹੁਣ।
ਲਓ ਜੀ, ਆ ਲੋਹੀਆਂ ਆ ਗਈਆਂ ਜੀ। ਇਹ ਵੀ ਬਹੁਤ ਸੋਹਣੀ ਬਲੱਡ ਲਾਈਨ ਦੀਆਂ ਕੁੰਡੀਆਂ ਪੂਰੀ ਵਧੀਆ।
ਇੱਧਰ ਆ ਪਿੱਛੇ ਆ।
ਜਾਣੀ ਆਹ ਜਿਹੜੀ ਚੀਜ਼ ਆ ਜੀ, ਇਹ ਤਕਰੀਬਨ ਮੇਰਾ ਖਿਆਲ ਆ ਵੀ ਚੋਟੀ ਦੇ ਪਾਲੀਆਂ ਕੋਲੋਂ ਮਿਲੂਗੀ ਆਹ ਚੀਜ਼, ਤੇ ਨਹੀਂ ਨਹੀਂ ਮਿਲਣੀ ਤੁਹਾਨੂੰ। ਤੇ ਆਹ ਜਿੱਦਾਂ ਹੁਣ ਬੁੱਧੂ ਨੇ ਦੱਸਿਆ ਵੀ ਉੱਚਾ ਮੱਥਾ, ਕਈ ਤਾਂ ਉਹ ਕੁਦਰਤ ਬੰਨੀਓ ਨਾ ਵਿਚਾਰੀਆਂ ਦਾ ਉਹੀ ਸਿੱਧਾ ਜਿਹਾ ਹੁੰਦਾ ਮੱਥਾ, ਉਹਨੂੰ ਮੱਥਾ ਉਹਨੂੰ ਉੱਚਾ ਕਹਿੰਦੇ ਆ। ਦੇਖੋ ਇਹਦੀ ਫੇਸ ਕੁਆਲਿਟੀ ਦੇਖੋ, ਫੇਸ ਆਪਣਾ ਅੱਡ ਰੰਗ ਦਿਖਾ ਰਿਹਾ ਤੇ ਮੱਥਾ ਜਿਹੜਾ ਸਿੰਗਾਂ ਦੀ ਜਾੜਾ ਉਹ ਅੱਡ ਦਿਖਾ ਰਹੀ ਆ।
ਇਹ ਬਾਬਾ ਜੀ ਆਪਾਂ ਨੇ ਬੱਕਰਾ ਵੇਚਿਆ ਤਾਂ ਬਾਈ ਲਾਲੇ ਨੂੰ ਚੰਡੀਗੜ੍ਹ, ਇਹਨੂੰ ਦੋ ਲੱਖ ਚਾਲੀ ਹਜ਼ਾਰ ਦਾ। ਇਹ ਉਹ ਬੱਕਰੇ ਦੀਆਂ ਪੱਠਾਂ ਨੇ ਜੀ।
ਠੀਕ ਹੈ ਜੀ,
ਹਾਂ ਜੀ,
ਚਲੋ ਉਹ ਤਾਂ ਤੁਹਾਡੇ ਘਰ 'ਚ ਖੜਾ ਬੱਕਰਾ।
ਹਾਂ ਜੀ, ਹਾਂ। ਆ ਪਹਿਲੇ ਸੂਏ ਸੂਈ ਆ ਬਾਬਾ ਜੀ, ਛੇ ਦੰਦ ਪੱਠ।
ਨਹੀਂ, ਬਹੁਤ ਸੋਹਣੀ ਪੱਠ ਹੈ ਜੀ।
ਹਾਂ ਜੀ,
ਸੈਂਤੀ ਇੰਚ ਹਾਈਟ ਹੋ ਗਈ ਆਰਾਮ ਨਾਲ ਇਹਦੀ, ਸੈਂਤੀ ਅਠੱਤੀ ਦੇ ਕਰੀਬ ਹੈਗੀ ਆ।
ਹਾਂ ਜੀ।
ਕਿਉਂ ਬਾਬਾ ਜੀ?
ਹਾਂਜੀ ਹੈਗੀ, ਅਠੱਤੀ ਤਾਂ ਹੈਗੀ ਆ।
ਅਠੱਤੀ ਇੰਚ ਦੇ ਕਰੀਬ ਹੈਗੀ ਆ ਪੱਠ, ਬਹੁਤ ਸੋਹਣੀ ਆ।
ਪੂਰੇ ਦੰਦ ਤਾਂ ਨਹੀਂ ਹੋਈ ਪੁੱਤ?
ਨਾ ਨਾ, ਛੇ ਦੰਦ ਆ ਜੀ।
ਹਜੇ ਇੱਕ ਇੰਚ ਹਾਈਟ ਹਾਈਟ ਆਰਾਮ ਨਾਲ ਕੱਢ ਜਾਣੀ ਅਗਲੇ ਸੂਏ ਤੱਕ, ਆਰਾਮ ਨਾਲ ਕੱਢੂਗੀ।
ਹਾਂ ਜੀ। ਲੈ ਮੋ ਯਾਰ ਇਹਨੂੰ
ਬਹੁਤ ਸੋਹਣੀ ਪੱਠ ਹੈ ਜੀ। ਬਾਈ ਜੀ, ਮੈਂ ਵੀਡੀਓ ਦੇ ਵਿੱਚ ਇੱਕੋ ਹੀ ਗੱਲ ਕਰਦਾ, ਕਮ ਸੇ ਕਮ ਕਈ ਮੇਰੇ ਵੀਰ, ਚਲੋ ਮੈਂ ਉਸ ਪਾਸੇ ਨਹੀਂ ਜਾਣਾ ਵੀ ਕੋਈ ਕਮੈਂਟ ਗਲਤ ਕਰਦਾ ਕੋਈ ਠੀਕ ਕਰਦਾ, ਤੇ ਜ਼ਿਆਦਾਤਰ ਨਾ ਇਸ ਚੀਜ਼ ਦੇ ਉੱਤੇ ਜ਼ੋਰ ਲਾਇਆ ਕਰੋ ਬਾਈ ਜੀ, ਭਾਵੇਂ ਸਮਾਂ ਲੱਗ ਜਾਵੇ। ਬਲੱਡ ਲਾਈਨ ਦੇ ਪਸ਼ੂ ਆ ਜਿਹੜੇ ਬੰਦੇ ਕੋਲ, ਤੇ ਭਾਵੇਂ ਉਹ ਲਿੱਸੇ ਹੋਣ ਭਾਵੇਂ ਹੋਣ ਰਾਜੀ, ਉਸ ਬੰਦੇ ਦੇ ਤੱਕ ਆਪਣੀ ਅਪਰੋਚ ਬਣਾਇਆ ਕਰੋ, ਉਹਦੇ ਤੱਕ ਪਹੁੰਚ ਕਰਿਆ ਕਰੋ ਵੀ ਅਸੀਂ ਇਹਦੇ ਤੋਂ ਯਾਰ ਮਾਲ ਕੱਢੀਏ, ਯਾਰ ਇਹ ਤੋਂ ਅਸੀਂ ਕੋਈ ਨਾ ਕੋਈ ਪੱਠ ਬੱਕਰਾ ਲਈਏ, ਭਾਵੇਂ ਐਡਵਾਂਸ ਸਾਈ ਦੇ ਦਿਓ ਵੀ ਲੈ ਵੀ ਮਿੱਤਰਾ ਆਪਦੀ ਜ਼ਿੰਮੇਵਾਰੀ ਤੇ ਸਾਨੂੰ ਇੱਕ ਪੱਠ ਦੇ ਦੇ, ਲੋਹੀਆਂ ਹੀ ਦੇ ਦੇ, ਕਾਲੀਆਂ ਹੀ ਦੇ ਦੇ।
ਉਹ ਆ ਜਾ ਉਰੇ ਨੂੰ ਛੋਟੂ।
ਇਸ ਤਰ੍ਹਾਂ ਦੇ ਨਾਲ ਫਿਰ ਇੱਕ ਅੱਧੀ ਪੱਠ ਪਾ ਲਓ, ਨਾਲ ਦਸ ਪੰਦਰਾਂ ਜਾਨਵਰ ਤੁਹਾਡੇ ਆਪਦੇ ਹੋਣ, ਉਹਨਾਂ ਦੇ ਵਿੱਚ ਇੱਕ ਪੱਠ ਐਕਸਟਰਾ ਛੱਡ ਦਿਓ ਵੀ ਇਹਨੂੰ ਅਸੀਂ ਦੋ ਸਾਲ ਕ੍ਰਾਸ ਨਹੀਂ ਕਰਾਉਣਾ, ਫਿਰ ਉਹ ਪੱਠ ਤੁਹਾਨੂੰ ਰੰਗ ਦਿਖਾਊਗੀ। ਕਈ ਵਾਰ ਕੀ ਹੁੰਦਾ ਵਾ, ਅੱਜ ਵੀ ਸਾਨੂੰ ਰਸਤੇ 'ਚ ਬੜੇ ਫੋਨ ਆਏ, ਬਾਬਾ ਜੀ ਅਸੀਂ ਨਵਾਂ ਕੰਮ ਤੋਰਨਾ ਜੀ, ਫਾਰਮ ਪਾਉਣਾ ਬਾਬਾ ਜੀ, ਪੱਠਾਂ ਲੈਣੀਆਂ ਅਸੀਂ। ਮੈਂ ਕਹਿ ਫਿਰ ਉਹ ਕਹੇ ਬਾਬਾ ਜੀ ਪੱਠਾਂ ਤੋਂ ਕਮਾਈ ਕਿੰਨੀ ਕੁ ਹੋ ਜੂ? ਬਾਈ ਜਿਹੜੀ ਅੱਜ ਤਿੰਨ ਚਾਰ ਮਹੀਨੇ ਦੀ ਪੱਠ ਆ, ਤੁਹਾਨੂੰ ਦੋ ਸਾਲ ਉਹਨੇ ਕੁਛ ਦੇਣਾ ਹੀ ਨਹੀਂ, ਉਹਨੇ ਦੋ ਸਾਲ ਤੁਹਾਨੂੰ ਖਾਣਾ।
ਦੇਣਾ ਨਹੀਂ। ਹਾਂ,
ਜੇ ਤੁਸੀਂ ਗਰੀਬ ਹੋ, ਮੈਂ ਉਹਦੇ ਵਿੱਚ ਹੁਣ ਗੱਲ ਕਹਿਣ ਲੱਗਿਆ, ਧਿਆਨ ਨਾਲ ਸੁਣ ਲਿਓ, ਨਵਾਂ ਕੰਮ ਤੋਰਨਾ ਬਾਈ ਜੀ, ਪੰਦਰਾਂ ਅਠਾਰਾਂ ਵੀਹ ਹਜ਼ਾਰ ਵਾਲੀ ਬੱਕਰੀ ਤੋਂ ਕੰਮ ਤੋਰੋ। ਜਿੱਦਣ ਤੁਹਾਡੇ ਪੈਰ ਲੱਗ ਗਏ ਫੇਰ ਭਾਵੇਂ ਪੰਜਾਹ ਹਜ਼ਾਰ ਵਾਲੀ ਪੱਠ ਵਿੱਚ ਲੈ ਕੇ ਛੱਡ ਦਿਓ।
ਉਰੇ ਆ ਜਾ, ਉਹ ਉੱਥੇ ਬਾਬੇ ਕੋਲ ਖੜਿਆ, ਮੋਨੂ ਕੋਲ ਖੜਿਆ, ਮੋਨੂ ਕੋਲ।
ਪਹਿਲਾਂ ਵੀਹ ਬਾਈ ਹਜ਼ਾਰ ਵਾਲੀ ਰੇਂਜ ਵਾਲੀਆਂ ਬੱਕਰੀਆਂ ਪੰਜ ਸੱਤ ਦਸ ਪਾਵੋ, ਤੁਹਾਡੇ ਘਰ ਦੇ ਵਿੱਚ ਪ੍ਰੋਫਿਟ ਆਉਣ ਲੱਗ ਜਾਵੇ। ਛੇ ਮਹੀਨੇ ਦੇ ਵਿੱਚ ਬੱਕਰੀਆਂ ਤੁਹਾਨੂੰ ਸੂਆ ਦੇ ਕੇ ਤੁਹਾਨੂੰ ਪ੍ਰੋਫਿਟ ਦੇਣ ਤੇ ਉਹਨਾਂ ਦੇ ਬੱਚੇ ਖੱਚੇ ਵੇਚ ਕੇ ਉਹਦਾ।
ਕਹਿੰਦਾ ਤਕਰੀਬਨ ਸੌ ਤੋਂ ਉੱਤੇ ਬੱਕਰੀ ਖਰੀਦੀ, ਜਿਹਦੇ ਵਿੱਚੋਂ ਮੈਂ ਸਿਰਫ ਅਠੱਤੀ ਛਾਂਟ ਕੇ ਰੱਖੀਆਂ ਪੱਠਾਂ ਉਹਨਾਂ ਬੱਕਰੀਆਂ ਦੀਆਂ, ਵੀ ਕਿਹੜੀ ਬੱਕਰੀ ਨੇ ਦੁੱਧ ਵਧੀਆ ਕੱਢਿਆ, ਕਿਹੜੀ ਬੱਚੇ ਵਧੀਆ ਕੱਢਦੀ ਆ। ਕਹਿੰਦਾ ਉਹਦੀਆਂ ਪੱਠਾਂ ਮੈਂ ਰੱਖੀਆਂ ਘਰ ਦੇ ਵਿੱਚ ਸੰਭਾਲ ਕੇ, ਕੰਪਿਊਟਰ ਦੇ ਵਿੱਚ ਰਿਕਾਰਡ ਰੱਖਿਆ ਹੋਇਆ ਤੇ ਰਜਿਸਟਰ ਦੇ ਉੱਤੇ ਰਿਕਾਰਡ ਚਾੜ ਕੇ ਰੱਖਿਆ ਹੋਇਆ। ਤੇ ਆਹ ਤਾਂ ਰਿਕਾਰਡ ਚਾੜਨ ਦੀ ਲੋੜ ਨਹੀਂ ਬਾਈ, ਇਹਨਾਂ ਤੇ ਦਿਲਾਂ ਤੇ ਲਿਖੀਆਂ ਹੋਈਆਂ, ਕਿਉਂਕਿ ਇਹਨਾਂ ਦੇ ਘਰ ਦੀਆਂ ਨੇ। ਇਹਨਾਂ ਕੋਲੋਂ ਆ ਕੇ ਰਾਏ ਲਵੋ, ਇਹਨਾਂ ਤੋਂ ਆ ਕੇ ਪੁੱਛੋ ਵੀ ਬਾਈ ਜੀ ਅਸੀਂ ਫਾਰਮ ਚਲਾਉਣਾ, ਉਹਦੇ ਬਾਰੇ ਸਾਨੂੰ ਕੁਛ ਨਾ ਕੁਛ ਨੁਕਤੇ ਦੱਸੋ। ਹੁਣ ਕਈ ਵੀਰ ਕਹਿੰਦੇ ਆ ਮੇਤੋਂ ਰਿਹਾ ਨਹੀਂ ਜਾਂਦਾ। ਬਾਈ ਜੀ ਮੈਂ ਸੱਚੀਆਂ ਗੱਲਾਂ ਆਪਾਂ ਦਿਲ ਖੋਲ ਕੇ ਰੱਖ ਲਈਦਾ ਬੰਦੇ ਦੇ ਮੂਹਰੇ। ਹੁਣ ਅੱਜ ਇਹ ਨਹੀਂ ਹੈਗਾ ਵੀ ਆ ਬੁੱਧੂ ਕੋਲੇ ਆਏ ਆ ਯਾਰ, ਬੁੱਧੂ ਆਪੇ ਹੀ ਬੋਲੇ, ਬੁੱਧੂ ਆ ਬੁੱਧੂ ਨੇ ਮਾਲ ਵੇਚਣਾ, ਆਪਾਂ ਕੀ ਲੈਣਾ। ਬਾਈ ਇਹ ਗੱਲ ਨਹੀਂ ਹੈਗੀ, ਜੇ ਸਾਡਾ ਹਿਰਦਾ ਸਾਫ਼ ਆ ਨਾ, ਗੱਲਾਂ ਸੱਚੀਆਂ ਕਹੋ, ਇਹਦਾ ਵੀ ਫਾਇਦਾ ਹੋਵੇ, ਵੀਡੀਓ ਬਣਾਉਣ ਵਾਲੇ ਦਾ ਵੀ ਫਾਇਦਾ ਹੋਵੇ।
ਸਹੀ ਹੈ ਜੀ।
ਤੇ ਇਸ ਲਈ ਸਾਰਿਆਂ ਦਾ ਧੰਨਵਾਦ ਆ ਬਾਈ ਜੀ। ਜੇ ਕਿਸੇ ਨੇ ਸੰਪਰਕ ਕਰਨਾ, ਬੁੱਧੂ ਵੀਰ ਆਪਣਾ ਨੰਬਰ ਦਊਗਾ ਇਹਦੇ ਕੋਲੇ। ਜੇ ਕਿਸੇ ਨੇ ਮਾਲ ਦੀ ਐਡਵਾਂਸ ਬੁਕਿੰਗ ਕਰਵਾਉਣੀ ਆ ਤੇ ਘਰ ਦੇ ਬੱਕਰੀਆਂ ਜਦੋਂ ਸੂਣਗੀਆਂ, ਮੈਨੂੰ ਨਹੀਂ ਪਤਾ ਵੀ ਇਹਨੇ ਕ੍ਰੋਸ ਕਰਾਈਆਂ ਜਾਂ ਨਹੀਂ ਕਰਾਈਆਂ, ਇਹ ਆਪ ਦੱਸਣਗੇ। ਤੇ ਜੇ ਕਿਸੇ ਨੇ ਬੱਕਰੀ ਲਵਾਉਣੀ ਹੈ ਇਹਨਾਂ ਤੋਂ, ਉਹ ਵੀ ਇਹਨਾਂ ਦੇ ਨਾਲ ਸੰਪਰਕ ਕਰ ਸਕਦੇ ਨੇ, ਕ੍ਰੋਸ ਕਰਾਉਣੀਆਂ, ਵਧੀਆ ਬਲੱਡ ਲਾਈਨ ਦੇ ਬੱਕਰੇ ਆ ਇਹਨਾਂ ਕੋਲੇ। ਤੇ ਬਾਕੀ ਬਾਈ ਜੀ ਤੁਸੀਂ ਦੱਸੋ ਵੀ ਜੇ ਕੋਈ ਤੁਹਾਨੂੰ ਐਡਵਾਂਸ ਬੁਕਿੰਗ ਕਰਵਾਉਣਾ ਚਾਹਵੇ ਬੱਚੇ ਦੀ, ਤੁਸੀਂ ਕਰ ਸਕਦੇ ਹੋ?
ਕਰ ਸਕਦੇ ਹਾਂ ਜੀ ਬਾਬਾ ਜੀ, ਕਰ ਸਕਦੇ ਹਾਂ।
ਠੀਕ ਆ। ਜੇ ਜਿਹੜੀ ਚੈਂਪੀਅਨ ਬੱਕਰੀ ਆ ਤੁਹਾਡੀ ਦੁੱਧ ਤੇ ਚਵਾਈ 'ਚ ਜਿੱਤੀ ਹੋਈ, ਜੇ ਅਗਲੇ ਨੇ ਤੁਹਾਨੂੰ ਕਹਿਤਾ ਬਾਈ ਜੀ ਸਾਨੂੰ ਉਹਦੀ ਪੱਠ ਦਿਓ ਇੱਕ,
ਹਾਂਜੀ, ਦੇ ਦਾਂਗੇ ਜੀ ਆਪਾਂ, ਦੇ ਦਾਂਗੇ ਜੀ, ਦੇ ਦਾਂਗੇ ਜੀ।
ਦੇ ਦਿਓਗੇ ਨਾ?
ਹਾਂ, ਪਤਾ ਕੀ ਗੱਲ ਆ ਬਾਬਾ ਜੀ, ਇਹ ਚੀਜ਼ਾਂ ਨੇ ਨਾ ਜਿਹੜੀਆਂ ਆਪਾਂ ਪਰਸਨਲ ਕਰਾਂਗੇ, ਠੀਕ ਹੈ ਨਾ?
ਵੀਡੀਓ 'ਚ ਦੱਸ ਦਿਓ ਵੀ ਕਿੰਨੇ ਦੇ ਦਿਓਗੇ। ਹਾਂ ਠੀਕ ਆ।
ਨਾ ਹੋਣਾ ਇਹ ਚੀਜ਼ ਫੋਨ ਤੇ ਹੋਣੀ ਹੈ, ਕਰਕੇ ਅਗਲਾ ਆਪਣੇ ਘਰੇ ਆ ਜਾਵੇ, ਬੋਲ ਕੇ ਦੇਵਾਂਗੇ ਸੱਚ। ਇਹ ਨਹੀਂ ਹੋਊਗਾ ਲੋਕਾਂ ਮੰਗਣਾ ਵੀ ਇੱਕ ਬੱਕਰੀ ਚਾਲੀ ਮੇਮਣੇ ਵੇਚ ਲੈਣੇ ਉਹਦੇ, ਇੱਕ ਦੀ ਅਸੀਂ ਇੱਕੋ ਵੇਚਾਂਗੇ ਜਾਂ ਦੋ ਨੇ ਤਾਂ ਦੋਏ ਵੇਚਾਂਗੇ।
ਚਾਲੀ ਮੇਮਣੇ ਵੇਚ ਲਏ, ਦੋ ਹੀ ਵੇਚਾਂਗੇ।
ਸਾਡੇ ਕੋਲੇ ਸਾਰੇ ਨੁਕਤੇ ਬਾਬੇ ਜੀ ਆਉਣੇ ਆ, ਬੱਕਰੀਆਂ ਵਾਲੇ ਨੂੰ ਝੂਠ ਦਫਾਨ ਬੋਲਣਾ ਵੀ ਆਉਂਦਾ, ਇਹ ਨਹੀਂ ਨਾ ਹੈਗਾ ਵੀ।
ਵਪਾਰੀ ਬਾਈ ਜੀ ਮੈਂ ਤੁਹਾਨੂੰ ਦੱਸ ਦਿੰਦਾ ਵੀ ਮੈਂ ਵੀ ਤੁਹਾਡੇ 'ਚ ਹੀ ਆਉਣਾ, ਇਹ ਨਾ ਕਿਉਂ ਮੈਂ ਤੁਹਾਨੂੰ ਕਹਿ ਰਿਹਾ ਜਾਂ ਮੈਂ ਕਿਸੇ ਹੋਰ ਨੂੰ ਟਾਰਗੇਟ ਕਰ ਰਿਹਾ, ਮੈਂ ਕਿਸੇ ਨੂੰ ਨਹੀਂ ਕਰ ਰਿਹਾ।
ਹਾਂ ਜੀ,
ਬਾਈ ਜਿਹੜੇ ਵਪਾਰ ਲੈਣਾ ਨਾ, ਵਪਾਰ ਲੈਣ ਦੇ ਕੋਲੇ ਇੱਕ ਲਾਇਸੈਂਸ ਆ।
ਹਾਂ ਜੀ,
ਉਹ ਲਾਇਸੈਂਸ ਕਿਹੜਾ ਵਾ? ਨਾ ਤਾਂ ਸਰਕਾਰ ਤੋਂ ਲੈਣ ਦੀ ਲੋੜ ਆ ਲਾਇਸੈਂਸ ਉਹ, ਨਾ ਕਿਸੇ ਅਦਾਰੇ ਤੋਂ ਲੈਣ ਦੀ ਲੋੜ ਆ। ਉਹ ਲਾਇਸੈਂਸ ਸਾਡੀ ਜ਼ਬਾਨ ਦੇ ਵਿੱਚ ਆ।
ਜ਼ਬਾਨ ਦੇ ਵਿੱਚ।
ਉਹ ਲਾਇਸੈਂਸ ਆ ਝੂਠ ਦਾ।
ਹਾਂ ਜੀ,
ਜਿਹੜਾ ਤਾਂ ਬੰਦਾ ਝੂਠ ਦਾ ਲਾਇਸੈਂਸ ਵਰਤਣ ਲੱਗ ਗਿਆ ਬਾਈ ਜੀ, ਉਹਨੇ ਖਤਮ ਹੋਣਾ। ਜਿਹੜਾ ਸੱਚ ਦੀ ਕਮਾਈ ਕਰਨ ਲੱਗ ਗਿਆ, ਲਾਇਸੈਂਸ ਸੱਚ ਵਾਲਾ ਵੀ ਜ਼ਬਾਨ ਦੇ ਵਿੱਚੋਂ ਹੀ ਆ। ਜੇ ਤੁਸੀਂ ਸੱਚ ਤੇ ਕਹਿਣ ਲੱਗੇ, ਦੱਸ ਕੇ ਦਓਗੇ, ਲਓ ਵੀ ਮੈਂ ਇੰਨੇ ਰੁਪਈਏ ਲੈਣੇ ਆ, ਤੈਨੂੰ ਪੁੱਗਦਾ ਲੈ ਜਾ, ਨਹੀਂ ਰਹਿਣ ਦੇ, ਮੇਰੀ ਘਰੇ ਫਿਰਦੀ ਆ ਫਰੀ ਜਾਣ ਦੇ, ਮੈਂ ਪਾਲ ਲਊ, ਉਹ ਬੰਦਾ ਕਾਮਯਾਬ ਹੋਊਗਾ। ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਆਪੇ ਪਤਾ। ਸੱਚ ਦੀ ਕਮਾਈ ਕਰੋ, ਗਰੀਬ ਦਾ ਫਾਇਦਾ ਕਰੋ, ਗਰੀਬ ਦੀ ਹੈਲਪ ਕਰੋ। ਆਪ ਤੋਂ ਜਿਹੜਾ ਥੱਲੇ ਆ ਨਾ, ਮੈਂ ਉਹਨੂੰ ਚਲੋ ਆਪਾਂ ਗਰੀਬ ਵੀ ਕਹਿ ਦਿੰਦੇ ਆ, ਇੱਕ ਵਰਲਡ ਬਣ ਗਿਆ, ਜਿਹੜਾ ਆਪ ਤੋਂ ਥੱਲੇ ਵਾਲੀ ਕੈਟਾਗਰੀ 'ਚ ਆ ਨਾ, ਉਹਦੀ ਹਰੇਕ ਦੀ ਹੈਲਪ ਕਰੋ। ਤੁਹਾਨੂੰ ਪ੍ਰਮਾਤਮਾ ਨੇ ਕੀਤਾ ਇੱਥੇ ਜੋਗਾ, ਇੰਨੇ ਕੁ ਜੋਗਾ ਕਰ ਦਿੱਤਾ ਤੁਹਾਨੂੰ ਪ੍ਰਮਾਤਮਾ ਨੇ ਵੀ ਤੁਸੀਂ ਆਪ ਤੋਂ ਮਾੜੇ ਦੀ ਮਦਦ ਕਰੋ, ਤੁਹਾਡੇ ਤੋਂ ਜਿਹੜਾ ਛੋਟਾ ਵਾ ਉਹਨੂੰ ਉੱਪਰ ਚੱਕੋ।
ਸਹੀ ਗੱਲ ਹੈ।
ਅਸੀਂ ਕੀ ਕਰਦੇ ਆ, ਰੋਡ ਤੇ ਤੁਰੇ ਜਾਂਦੇ ਆ, ਐਕਸੀਡੈਂਟ ਹੋ ਗਿਆ, ਅਸੀਂ ਜਿੱਡੇ ਮਰਜ਼ੀ ਕੰਮ ਤਕੜੇ ਜਾਂਦੇ ਹੋਈਏ, ਅਸੀਂ ਕਹਿੰਦੇ ਰੋਕੀ ਰੋਕੀ, ਬੰਦੇ ਚੱਕ ਲਈਏ, ਬੰਦਾ ਮਾਰ।